ਪੰਜਾਬ ਵਿੱਚ ਪੰਚਾਇਤੀ ਚੋਣਾਂ ਕਰਵਾਉਣ ਦੀ ਤਿਆਰੀ ਲਗਭਗ ਸ਼ੁਰੂ ਹੋ ਚੁੱਕੀ ਹੈ। ਇਸ ਸੰਬੰਧੀ ਇਸ ਵਾਰ ਪੰਚਾਇਤੀ ਚੋਣਾਂ ਬਿਨਾਂ ਪਾਰਟੀ ਚੋਣ ਨਿਸ਼ਾਨ ਤੇ ਲੜੀਆਂ ਜਾਣਗੀਆਂ। ਇਸ ਦੇ ਲਈ ਪੰਜਾਬ ਸਰਕਾਰ ਨੇ ਪੰਜਾਬ ਪੰਚਾਇਤੀ ਰਾਜ ਰੂਲ ਉੱਨੀ ਸੌ ਚੁਰਾਨਵੇਂ ਵਿੱਚ ਸੋਧ ਕਰਨ ਦੀ ਤਿਆਰੀ ਕਰ ਲਈ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਕੋਈ ਵੀ ਉਮੀਦਵਾਰ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕੇਗਾ। ਇਸ ਸੰਬੰਧੀ ਅਗਲੀ ਕੈਬਨਿਟ ਮੀਟਿੰਗ ਵਿੱਚ ਏਜੰਡਾ ਲਿਆਉਣ ਦੀ ਤਿਆਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਇਸ ਮਾਮਲੇ ਤੇ ਸੀਨੀਅਰ ਅਧਿਕਾਰੀਆਂ ਨਾਲ ਵਿਚਾਰ ਵਟਾਂਦਰਾ ਕੀਤਾ ਹੈ। ਭਗਵੰਤ ਮਾਨ ਨੇ ਪੇਂਡੂ ਵਿਕਾਸ ਵਿਚਾਲੇ ਅੰਕੜਿਆਂ ਨੂੰ ਦੂਰ ਕਰਨ ਅਤੇ ਪਿੰਡਾਂ ਵਿੱਚੋਂ ਸਿਆਸੀ ਧੜੇਬੰਦੀ ਘਟਾਉਣ ਲਈ ਪੰਚਾਇਤੀ ਚੋਣਾਂ 'ਚੋਂ ਪਾਰਟੀ ਚੋਣ ਨਿਸ਼ਾਨ ਆਊਟ ਕਰਨ ਦੀ ਵਿਉਂਤ ਬਣਾਈ ਹੈ। ਬੀਤੇ ਇੱਕ ਹਫ਼ਤੇ ਤੋਂ ਇਸ ਦਿਸ਼ਾ ਵੱਲ ਪੰਜਾਬ ਸਰਕਾਰ ਕਦਮ ਵਧਾ ਰਹੀ ਹੈ। ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੇ ਚਾਰ ਦਿਨ ਪਹਿਲਾਂ ਹੀ ਆਪਣਾ ਪੱਖ ਰੱਖਿਆ ਹੈ ਕਿ ਪੰਜਾਬ ਪੰਚਾਇਤੀ ਰਾਜ ਰੂਲਜ਼ ਉੱਨੀ ਸੌ ਚੁਰਾਨਵੇਂ ਦੀ ਧਾਰਾ ਬਾਰਾਂ ਅਨੁਸਾਰ ਪੰਚਾਇਤੀ ਚੋਣਾਂ ਪਾਰਟੀ ਦੇ ਚੋਣ ਨਿਸ਼ਾਨ ਤੇ ਲੜੀਆਂ ਜਾ ਸਕਦੀਆਂ ਹਨ। ਹੁਣ ਸਰਕਾਰ ਧਾਰਾ ਬਾਰਾਂ ਵਿੱਚ ਸੋਧ ਕਰਨ ਦੇ ਰੋਹ ਵਿੱਚ ਹੈ ਤਾਂ ਜੋ ਪੇਂਡੂ ਸੰਸਥਾਵਾਂ 'ਚੋਂ ਸਿਆਸੀ ਦਖਲ ਨੂੰ ਘਟਾਇਆ ਜਾ ਸਕੇ। ਸੂਤਰਾਂ ਅਨੁਸਾਰ ਪੰਜਾਬ ਚੋਣ ਕਮਿਸ਼ਨ ਤੇ ਕਾਨੂੰਨੀ ਮਸ਼ੀਰ ਨੇ ਵੀ ਇਸ ਸੋਧ ਨੂੰ ਹਰੀ ਝੰਡੀ ਦੇ ਦਿੱਤੀ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ ਮੰਨਣਾ ਹੈ ਕਿ ਪਾਰਟੀ ਚੋਣ ਨਿਸ਼ਾਨ ਤੇ ਪੰਚਾਇਤੀ ਚੋਣਾਂ ਲੜੇ ਜਾਣ ਨਾਲ ਪਿੰਡਾਂ ਵਿੱਚ ਸਿਆਸੀ ਧੜੇਬੰਦੀ ਵੱਧਦੀ ਹੈ ਤੇ ਫੰਡ ਅਣਵਰਤੇ ਵੀ ਰਹਿ ਜਾਂਦੇ ਹਨ। ਇਸ ਤਰ੍ਹਾਂ ਪਿੰਡਾਂ ਵਿੱਚ ਧੜੇਬੰਦੀ ਅਤੇ ਕਤਾਰਬੰਦੀ ਵੱਧਦੀ ਹੈ। ਇਸ ਤਰ੍ਹਾਂ ਪੰਚਾਇਤਾਂ ਦਾ ਕੋਰਮ ਪੂਰਾ ਹੋਣ ਦੀ ਮੁਸ਼ਕਲ ਬਣ ਜਾਂਦੀ ਹੈ। ਜਾਣਕਾਰੀ ਮੁਤਾਬਕ ਪੰਜਾਬ ਵਿਧਾਨ ਸਭਾ ਦਾ ਮੌਨਸੂਨ ਇਜਲਾਸ ਸਤੰਬਰ ਦੇ ਪਹਿਲੇ ਹਫ਼ਤੇ ਸ਼ੁਰੂ ਹੋ ਸਕਦਾ ਹੈ। ਇਸ ਵਿੱਚ ਪੰਜਾਬ ਪੰਚਾਇਤੀ ਰਾਜ ਰੂਲਜ਼ ਦੀ ਧਾਰਾ ਬਾਰਾਂ ਵਿੱਚ ਸੋਧ ਨੂੰ ਰੱਖਿਆ ਜਾ ਸਕਦਾ ਹੈ। ਸੂਤਰਾਂ ਅਨੁਸਾਰ ਪੰਜਾਬ ਸਰਕਾਰ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਪੰਚਾਇਤੀ ਚੋਣਾਂ ਕਰਵਾਉਣ ਦੇ ਰੋਹ ਵਿੱਚ ਹੈ ਅਤੇ ਇਸ ਲਿਹਾਜ਼ ਨਾਲ ਪੰਚਾਇਤੀ ਚੋਣਾਂ ਸਤੰਬਰ ਦੇ ਅਖੀਰਲੇ ਹਫ਼ਤੇ ਹੋ ਸਕਦੀਆਂ ਹਨ। ਪੰਜਾਬ ਵਿੱਚ ਤੇਰਾਂ ਹਜ਼ਾਰ ਤੋਂ ਵੱਧ ਪੰਚਾਇਤਾਂ ਹਨ। ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਆਪਣੇ ਪਹਿਲੇ ਭਾਸ਼ਣ ਵਿੱਚ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੇ ਭਾਜਪਾ ਤੇ ਤਿੱਖਾ ਹਮਲਾ ਕੀਤਾ। ਉਹਨਾਂ ਕਿਹਾ ਕਿ ਤਾਨਾਸ਼ਾਹੀ ਦੇਸ਼ ਲਈ ਖਤਰਾ ਹੈ। ਮੈਂ ਐਨਡੀਏ ਅਤੇ ਇੰਡੀਆ ਗੱਠਜੋੜ ਦੇ ਨੇਤਾਵਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਉਹ ਪਾਰਟੀ ਲਈ ਨਹੀਂ ਬਲਕਿ ਦੇਸ਼ ਲਈ ਲੜਨ। ਜੇਕਰ ਵਿਰੋਧੀ ਧਿਰ ਦੇ ਆਗੂ ਇਕੱਠੇ ਹੋ ਕੇ ਗਰਜਦੇ ਹਨ ਤਾਂ ਅਰਵਿੰਦ ਕੇਜਰੀਵਾਲ ਚੌਵੀ ਘੰਟਿਆਂ ਵਿੱਚ ਜੇਲ੍ਹ ਵਿੱਚੋਂ ਬਾਹਰ ਆ ਜਾਣਗੇ। ਸਾਰਿਆਂ ਨੂੰ ਇਕੱਠੇ ਹੋ ਕੇ ਇਸ ਤਾਨਾਸ਼ਾਹੀ ਵਿਰੁੱਧ ਲੜਨਾ ਪਵੇਗਾ। ਸਿਸੋਦੀਆ ਨੇ ਅੱਗੇ ਕਿਹਾ ਕਿ ਅਰਵਿੰਦ ਕੇਜਰੀਵਾਲ ਇਮਾਨਦਾਰੀ ਦਾ ਪ੍ਰਤੀਕ ਹੈ। ਉਸਦੇ ਕੰਮ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਹਨ। ਮੈਨੂੰ ਉਮੀਦ ਸੀ ਕਿ ਮੈਨੂੰ ਸੱਤ ਅੱਠ ਮਹੀਨਿਆਂ ਵਿੱਚ ਇਨਸਾਫ ਮਿਲੇਗਾ, ਪਰ ਸਤਾਰਾਂ ਮਹੀਨੇ ਲੱਗ ਗਏ। ਮੈਂ ਸਤਾਰਾਂ ਮਹੀਨੇ ਜੇਲ੍ਹ ਵਿੱਚ ਰਿਹਾ। ਤੁਹਾਡੇ ਹੰਝੂਆਂ ਨੇ ਮੈਨੂੰ ਤਾਕਤ ਦਿੱਤੀ। ਸਾਰੀਆਂ ਸਾਜ਼ਿਸ਼ਾਂ ਤੋਂ ਬਾਅਦ ਅੰਤ ਵਿੱਚ ਸੱਚਾਈ ਅਤੇ ਇਮਾਨਦਾਰੀ ਦੀ ਜਿੱਤ ਹੋਈ ਹੈ।
और एक चीज कहूंगा यहां से, विपक्ष के लिए भी और इनकी सत्ता में बैठे नए नए साथियों के लिए भी जो इनके साथ नए नए गए हैं, इस तानाशाही से अगर लड़ना है तो एकजुट होके लड़ना पड़ेगा। ये ना सोचें कि आज आम आदमी पार्टी के कार्यकर्ता नेता जेल में हैं, कल नंबर आपका भी आएगा।
कल नंबर उनका भी आएगा जो दूसरे पक्ष में बैठे हैं या इधर के पक्ष में बैठे हैं। कल नंबर उनका भी आएगा जो इधर नए नए गए हैं कि हम तो इनके साथ हैं। एनडीए के साथियों को भी कहना चाहता हूं, उनके साथ जो गए हैं, और इंडिया गठबंधन के भी एक एक आदमी को और बाकी सब पार्टियों के साथियों को कहना चाहता हूं, पार्टी की जिंदगी के लिए नहीं, नेताओं की जिंदगी के लिए नहीं, देश के लिए इकट्ठा होकर लड़ना पड़ेगा, देश के लिए इकट्ठा होकर लड़ना पड़ेगा। और आज कह रहा हूं इस मंच से कि अगर देश के पूरे विपक्ष के नेता पूरी ताकत से एक बार हुंकार भर देंगे तो आज देश में वो माहौल है कि अरविंद केजरीवाल जी चौबीस घंटे के बाहर अंदर अंदर बाहर आ जाएंगे।
ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਨੇ ਪਿਛਲੇ ਦਿਨੀਂ ਦਿੱਲੀ ਕਟੜਾ ਅੰਮ੍ਰਿਤਸਰ ਐਕਸਪ੍ਰੈਸਵੇ ਤੇ ਕੰਮ ਕਰਨ ਵਾਲੇ ਠੇਕੇਦਾਰਾਂ ਨੂੰ ਮਿਲਣ ਵਾਲੀਆਂ ਧਮਕੀਆਂ ਦਾ ਜ਼ਿਕਰ ਕਰਦਿਆਂ ਪੰਜਾਬ ਦੀ ਕਾਨੂੰਨ ਵਿਵਸਥਾ ਉੱਪਰ ਸਵਾਲ ਚੁੱਕੇ। ਇਸ ਤੋਂ ਇਲਾਵਾ ਨਿਤਿਨ ਗਡਕਰੀ ਨੇ ਹਾਈਵੇ ਲਈ ਲੋੜੀਂਦੀ ਜ਼ਮੀਨ ਲੈਣ ਸੰਬੰਧੀ ਵੀ ਪੱਤਰ ਵਿੱਚ ਜ਼ਿਕਰ ਕੀਤਾ। ਕੇਂਦਰੀ ਮੰਤਰੀ ਨੇ ਕਿਹਾ ਕਿ ਹਜੇ ਜ਼ਮੀਨ ਖਰੀਦਣ ਦਾ ਕੰਮ ਵੀ ਅਧੂਰਾ ਪਿਆ ਹੈ। ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਨੇ ਪੰਜਾਬ ਸਰਕਾਰ ਨੂੰ ਪੱਤਰ ਲਿਖ ਕੇ ਚੇਤਾਵਨੀ ਦਿੱਤੀ ਹੈ। ਆਪਣੇ ਪੱਤਰ ਵਿੱਚ ਉਹਨਾਂ ਨੇ ਐਨ ਐਚ ਏ ਆਈ ਅਧਿਕਾਰੀਆਂ ਤੇ ਠੇਕੇਦਾਰਾਂ ਦੀ ਸੁਰੱਖਿਆ ਨੂੰ ਲੈ ਕੇ ਸਰਕਾਰ ਦੇ ਕਦਮਾਂ ਤੇ ਸਵਾਲ ਉਠਾਏ ਹਨ। ਉਹਨਾਂ ਕਿਹਾ ਕਿ ਜੇਕਰ ਅਜਿਹਾ ਹੀ ਜਾਰੀ ਰਿਹਾ ਤਾਂ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਰੁਪਏ ਦੇ ਦੋ ਸੌ ਤਰਾਨਵੇਂ ਕਿਲੋਮੀਟਰ ਦੇ ਪ੍ਰੋਜੈਕਟ ਰੁਕ ਜਾਣਗੇ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਪੱਤਰ ਲਿਖਿਆ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਮੈਨੂੰ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਤੇ ਹਾਲ ਹੀ ਵਿੱਚ ਵਾਪਰੀਆਂ ਦੋ ਘਟਨਾਵਾਂ ਬਾਰੇ ਪਤਾ ਲੱਗਾ ਹੈ। ਜਲੰਧਰ ਜ਼ਿਲ੍ਹੇ 'ਚ ਠੇਕੇਦਾਰ ਦੇ ਇੰਜੀਨੀਅਰ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ। ਮੈਂ ਇਸ ਦੀ ਤਸਵੀਰ ਵੀ ਭੇਜ ਰਿਹਾ ਹਾਂ। ਹਾਲਾਂਕਿ ਇਸ ਘਟਨਾ ਦੇ ਸਬੰਧ ਵਿੱਚ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ, ਪਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਨਹੀਂ ਕੀਤੀ ਗਈ। ਇਸ ਸਮੇਂ ਸਖਤ ਕਾਰਵਾਈ ਦੀ ਲੋੜ ਹੈ। ਦੂਜੀ ਘਟਨਾ ਲੁਧਿਆਣਾ ਜ਼ਿਲ੍ਹੇ ਵਿੱਚੋਂ ਆਈ ਹੈ। ਆਪਣੇ ਪੱਤਰ ਵਿੱਚ ਦੂਜੀ ਘਟਨਾ ਦਾ ਜ਼ਿਕਰ ਕਰਦਿਆਂ ਗਡਕਰੀ ਨੇ ਕਿਹਾ, ਕੁਝ ਵਿਅਕਤੀਆਂ ਨੇ ਦਿੱਲੀ ਕਟੜਾ ਐਕਸਪ੍ਰੈਸਵੇ ਦੇ ਇੱਕ ਠੇਕੇਦਾਰ ਦੇ ਡੇਰੇ ਤੇ ਹਮਲਾ ਕੀਤਾ। ਉਹਨਾਂ ਲੋਕਾਂ ਨੇ ਪ੍ਰੋਜੈਕਟ ਕੈਂਪ ਵਿੱਚ ਇੰਜੀਨੀਅਰਾਂ ਅਤੇ ਕਰਮਚਾਰੀਆਂ ਨੂੰ ਜਿੰਦਾ ਸਾੜਨ ਦੀ ਕੋਸ਼ਿਸ਼ ਕੀਤੀ। ਲਿਖਤੀ ਪੱਤਰ ਦੇ ਬਾਵਜੂਦ ਹਜੇ ਤੱਕ ਕੇਸ ਦਰਜ ਨਹੀਂ ਕੀਤਾ ਗਿਆ। ਕੇਂਦਰੀ ਮੰਤਰੀ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕੀਤੀ ਹੈ ਕਿ ਸੂਬਾ ਸਰਕਾਰ ਅਜਿਹੀਆਂ ਘਟਨਾਵਾਂ ਨੂੰ ਹੋਰ ਵਾਪਰਨ ਤੋਂ ਰੋਕਣ ਅਤੇ ਐਨ ਐਚ ਏ ਆਈ ਦੇ ਅਧਿਕਾਰੀਆਂ ਦਾ ਭਰੋਸਾ ਬਹਾਲ ਕਰਨ ਲਈ ਦੋਸ਼ੀਆਂ ਵਿਰੁੱਧ ਕੇਸ ਦਰਜ ਕਰਕੇ ਤੁਰੰਤ ਕਾਰਵਾਈ ਕਰੇ ਤਾਂ ਜੋ ਪੰਜਾਬ ਸਰਕਾਰ ਤੇ ਭਰੋਸਾ ਬਣਾਇਆ ਜਾ ਸਕੇ। ਨਿਤਿਨ ਗਡਕਰੀ ਮੁਤਾਬਕ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਕਿ ਸਥਿਤੀ ਵਿਗੜਦੀ ਜਾ ਰਹੀ ਹੈ, ਕੋਈ ਕਾਰਵਾਈ ਨਹੀਂ ਕੀਤੀ ਗਈ। ਜੇਕਰ ਫਿਰ ਤੋਂ ਕੋਈ ਵੀ ਕਾਰਵਾਈ ਨਾ ਹੋਈ ਤਾਂ ਇਸ ਤੋਂ ਪਹਿਲਾਂ ਪੰਜਾਬ ਵਿੱਚ ਬੱਤੀ ਹਜ਼ਾਰ ਕਰੋੜ ਰੁਪਏ ਦੇ ਇੱਕ ਸੌ ਤਿੰਨ ਕਿਲੋਮੀਟਰ ਦੇ ਪ੍ਰੋਜੈਕਟ ਰੁਕੇ ਹੋਏ ਸਨ, ਪਰ ਜੇਕਰ ਹੁਣ ਵੀ ਅਜਿਹਾ ਜਾਰੀ ਰਿਹਾ ਤਾਂ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਰੁਪਏ ਦੇ ਦੋ ਸੌ ਤਰਾਨਵੇਂ ਕਿਲੋਮੀਟਰ ਦੇ ਪ੍ਰੋਜੈਕਟ ਬੰਦ ਹੋ ਜਾਣਗੇ। ਜਲੰਧਰ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਮਾਡਲ ਟਾਊਨ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤੇ ਹਲਕਾ ਫਰੀਦਕੋਟ ਤੋਂ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਰੱਖੜ ਪੁੰਨਿਆ ਵਾਲੇ ਦਿਨ ਬਾਬਾ ਬਕਾਲਾ ਸਾਹਿਬ ਇੱਕ ਪੰਥਕ ਇਕੱਠ ਕੀਤਾ ਜਾਵੇਗਾ, ਜਿੱਥੇ ਉਹਨਾਂ ਵੱਲੋਂ ਲੋਕਾਂ ਤੋਂ ਇਹ ਰਾਏ ਲਈ ਜਾਵੇਗੀ ਕਿ ਬੰਦੀ ਸਿੰਘਾਂ ਦੀ ਰਿਹਾਈ ਅਤੇ ਹੋਰ ਪੰਥਕ ਮੁੱਦਿਆਂ ਨੂੰ ਕਿਸ ਤਰ੍ਹਾਂ ਨਜਿੱਠਿਆ ਜਾਵੇ। ਉੱਥੇ ਉਹਨਾਂ ਕਿਹਾ ਕਿ ਅਸੀਂ ਜਲਦ ਹੀ ਐਸਜੀਪੀਸੀ ਦੀਆਂ ਹੋਣ ਵਾਲੀਆਂ ਚੋਣਾਂ ਦੇ ਵਿੱਚ ਵੱਡੇ ਇਕੱਠ ਦੇ ਨਾਲ ਚੋਣਾਂ ਵਿੱਚ ਹਿੱਸਾ ਲਵਾਂਗੇ। ਅਤੇ ਇਸ ਦੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਕਿ ਰੱਖੜ ਪੁੰਨਿਆ ਵਾਲੇ ਦਿਨ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਾਂਗੇ, ਪਰ ਜੋ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਚੋਂ ਬਾਹਰ ਕੱਢਣ ਦੇ ਲਈ ਮੁਹਿੰਮ ਚਲਾ ਰਿਹਾ ਸੀ, ਉਸ ਨੂੰ ਭਾਰਤ ਅਤੇ ਪੰਜਾਬ ਸਰਕਾਰ ਨੇ ਮਿਲ ਕੇ ਐਨ ਐਸ ਏ ਤਹਿਤ ਅੰਦਰ ਕੀਤਾ, ਉਸ ਦੀ ਰਿਹਾਈ ਦੀ ਵੀ ਗੱਲ ਕੀਤੀ ਜਾਵੇਗੀ। ਉੱਥੇ ਉਹਨਾਂ ਕਿਹਾ ਕਿ ਜੋ ਲੋਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਗਲਤ ਕਹਿੰਦੇ ਨੇ, ਉਹ ਪਹਿਲਾਂ ਆਪਣਾ ਅਕਸ ਦੇਖ ਲੈਣ।
ਮੈਂ ਅਪੀਲ ਕਰਦਾ ਜੀ ਵੀ ਸਾਰੇ ਆਪਣੀਆਂ ਵੋਟਾਂ ਬਣਾਉਣ, ਜਿੰਨੇ ਵੀ ਹੈਗੇ ਆ ਸਿੱਖ ਆਪਣੀਆਂ ਵੱਧ ਤੋਂ ਵੱਧ ਵੋਟਾਂ ਬਣਾਉਣ ਤੇ ਆਪਾਂ ਲੜਾਂਗੇ ਐਸਜੀਪੀਸੀ ਇਲੈਕਸ਼ਨ।
ਕੁਝ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਜਿਹੜੀਆਂ ਵੋਟਾਂ ਬਣ ਰਹੀਆਂ ਨੇ, ਕੁਝ ਫੇਕ ਵੀ ਬਣਾਈਆਂ ਜਾ ਰਹੀਆਂ। ਕੱਲ ਇੱਕ ਦੋ ਚੈਨਲ।
ਨਹੀਂ, ਉਹ ਦੂਜਿਆਂ ਦੀਆਂ ਤਾਂ ਮੋਨੇ ਬੰਦਾ ਤਾਂ ਪਾ ਹੀ ਨਹੀਂ ਸਕਦਾ ਜੀ, ਫਿਰ ਸਿੱਖਾਂ ਦੀਆਂ ਹੀ ਬਣਨਗੀਆਂ, ਉਹ ਤਾਂ ਬਣ ਸਕਦੀਆਂ ਹੀ ਸਿੱਖਾਂ ਦੀਆਂ ਵੋਟਾਂ।
ਗੱਲ ਕਦੋਂ ਤੱਕ? ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਕਹਿੰਦੇ ਵੀ ਆਪਾਂ ਗੁਰਦੁਆਰਾ ਸੁਧਾਰ ਲਈ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਲੜਨੀ ਹੈ, ਉਹਦੇ ਵਾਸਤੇ ਵੀ ਬਹੁਮਤ ਚਾਹੋਗੇ ਤੇ ਤਾਂ ਅੱਗੇ ਗੱਲ ਚੱਲਣੀ ਉਹਦੇ ਲਈ ਤੁਸੀਂ ਕੀ ਰਣਨੀਤੀ ਤਿਆਰ ਕਰ ਰਹੇ ਹੋ?
ਆਬਵੀਅਸ ਹੈ ਜੀ। ਆਹੀ ਕਰ ਰਹੇ ਹਾਂ ਜੀ ਵੀ ਵੋਟਾਂ ਬਣਾਓ।
ਨਹੀਂ ਨਹੀਂ ਮੋਰਚੇ ਮੋਰਚੇ ਵੱਖਰੇ ਵੱਖਰੇ ਲੱਗੇ ਹੋਏ ਨੇ, ਕਿੱਦਾਂ ਖੜੇ ਕਰ ਰਹੇ ਹੋ?
ਨਹੀਂ, ਅਸੀਂ ਨਹੀਂ ਅਸੀਂ ਜੀ ਸਾਰੀ ਸਿੱਖ ਸੰਗਤ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਤੇ ਫਿਰ ਅਸੀਂ ਸਾਰੇ ਜਣੇ ਰਲ ਮਿਲ ਕੇ ਕੋਈ ਯੋਗ ਉਮੀਦਵਾਰਾਂ ਨੂੰ ਚੁਣ ਕੇ, ਜਿਹਨੂੰ ਸਾਰੇ ਪੰਥ ਪ੍ਰਵਾਨਿਤ ਹੋਣ, ਤੇ ਉਹਨਾਂ ਨੂੰ ਅਸੀਂ ਅੱਗੇ ਲਿਆਵਾਂਗੇ ਤੇ ਮੇਰਾ ਖਿਆਲ ਸਾਰੇ ਉਹਨਾਂ ਦਾ ਉਹਨਾਂ ਦਾ ਸਹਿਯੋਗ ਕਰਨਗੇ ਤੇ ਸਾਰੇ ਉਹ ਜਿੱਤ ਕੇ ਆਉਣਗੇ ਤੇ ਆਪੇ ਸਾਰਾ ਪ੍ਰਬੰਧ।
ਲਿਆ
ਪਹਿਲਾਂ ਤੇ ਸਭ ਤੋਂ ਪਹਿਲੀ ਪਹਿਲ ਸਾਡੀ ਉਹ ਸ਼੍ਰੋਮਣੀ ਕਮੇਟੀ ਦੇ ਵੋਟਾਂ ਬਣਾਉਣ ਦੀ, ਤੇ ਉਹਦੇ 'ਚ ਜਿਹੜੇ ਚੰਗੇ ਲੋਕਾਂ ਨੂੰ ਅੱਗੇ ਲਿਆ ਕੇ ਤੇ ਕਾਫੀ ਹੱਦ ਤੱਕ ਸਾਡੇ ਜਿੱਦਣ ਸ਼੍ਰੋਮਣੀ ਕਮੇਟੀ ਦੇ ਚੰਗੇ ਲੋਕ ਲੀਡਰ ਬੈਠ ਜਾਣਗੇ, ਉਹ ਉਦੋਂ ਹੀ ਸਾਡੇ ਕਾਫੀ ਮਸਲੇ ਤੇ ਹੱਲ ਹੋ ਜਾਣ ਦੀਆਂ ਵੀ।
ਠੀਕ ਹੈ ਜੀ। ਵੱਖਰੀ ਵੱਖਰੀ ਸੋਚ ਹੈ, ਵੱਖਰੇ ਵੱਖਰੇ ਧੜੇ ਆ, ਸਾਰੀ ਇੱਕ ਸੋਚ ਕਿਸ ਤਰ੍ਹਾਂ ਬਣੇਗੀ, ਉਹਨੂੰ ਕਿਸ ਤਰ੍ਹਾਂ ਇੱਕ ਫਰੰਟ ਦੇ ਉੱਤੇ?
ਨਹੀਂ, ਇਹ ਚੀਜ਼ ਹੈ ਕਿ ਅਸੀਂ ਗੁਰੂਆਂ ਵਾਲੀ ਸੋਚ ਲੈ ਕੇ ਚੱਲਾਂਗੇ ਸਭ ਦੇ ਭਲੇ ਦੀ। ਉਹਦੇ 'ਚ ਜੇ ਕੋਈ ਬੰਦਾ ਉਹ ਤੋਂ ਭੱਜਦਾ ਹੋਊਗਾ ਤੇ ਉਹ ਆਪੇ ਸੰਗਤਾਂ ਨੂੰ ਵੀ ਉਹ ਚੀਜ਼ ਪਤਾ ਲੱਗ ਜੂਗੀ ਨਾ ਕਿ ਹਾਂ ਜੀ ਇਹ ਬੰਦਾ ਨਹੀਂ ਹੋਣ ਦੇਣਾ ਚਾਹੁੰਦਾ ਏਕਤਾ, ਜਾਂ ਇਹਦਾ ਕੋਈ ਆਪਣਾ ਨਿੱਜੀ ਲਾਭ ਆ। ਅਸੀਂ ਤੇ ਪੰਥ ਨੂੰ ਮੁੱਖ ਰੱਖ ਕੇ ਜੋ ਜੋ ਵੀ ਲੜਾਈ
ਅਸੀਂ ਤਾਂ ਕੋਈ ਜੀ ਸਾਰੀ ਗੱਲ ਮੂਹਰੇ ਰੱਖਾਂਗੇ ਲੋਕਾਂ ਦੇ, ਬਿਲਕੁਲ ਸਾਰੀ ਸੰਗਤ ਦੇ ਵਿੱਚ ਅੱਗੇ ਰੱਖ ਕੇ ਪਲੀਜ਼ ਓਪਨ ਬੁੱਕ ਵਾਲਾ ਕੰਮ ਕਰਾਂਗੇ ਵੀ ਕੋਈ ਇਹਦੇ ਵਿੱਚ ਅਸੀਂ ਵਿੰਗ ਵਲ ਨਹੀਂ ਰੱਖਣਾ।
ਐਂਡ ਤੇ ਨਾਨਕ ਨਾਮ ਲੈਵਾ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਦਿੰਦਾ ਜੀ ਬਈ ਆ ਉੱਥੇ ਸਾਡੇ ਪਹੁੰਚੋ ਆਪਣਾ ਤੇ ਆਪਾਂ ਉੱਥੇ ਵਿਚਾਰਾਂ ਕਰੀਏ ਬਈ ਉੱਨੀ ਤੋਂ ਬਾਅਦ ਆਪਾਂ ਨੂੰ ਕੀ ਅੱਗੇ ਰਣਨੀਤੀ ਬਣਾਉਣੀ ਚਾਹੀਦੀ ਹੈ।
ਕਾਂਗਰਸ ਦੇ ਸੀਨੀਅਰ ਲੀਡਰ ਸੁਖਪਾਲ ਸਿੰਘ ਖਹਿਰਾ ਨੇ ਭਗਵੰਤ ਮਾਨ ਸਰਕਾਰ ਨੂੰ ਲਾਰੈਂਸ ਬਿਸ਼ਨੋਈ ਮਾਮਲੇ ਤੇ ਘੇਰਿਆ। ਖਹਿਰਾ ਨੇ ਕਿਹਾ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੇ ਭਗਵੰਤ ਮਾਨ ਸਰਕਾਰ ਚੁੱਪ ਕਿਉਂ ਹੈ? ਖਹਿਰਾ ਨੇ ਕਿਹਾ ਕਿ ਸਰਕਾਰ ਨੇ ਹਾਈ ਕੋਰਟ ਵਿੱਚ ਖੁਦ ਮੰਨਿਆ ਹੈ ਕਿ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਵਿੱਚ ਹੋਈ ਸੀ। ਸਾਰੇ ਤੱਥ ਹੋਣ ਦੇ ਬਾਵਜੂਦ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਮਾਮਲੇ ਤੇ ਚੁੱਪ ਕਿਉਂ ਹੈ? ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਦੀਆਂ ਦੋ ਇੰਟਰਵਿਊ ਇੱਕ ਨਿੱਜੀ ਚੈਨਲ ਤੇ ਜੇਲ੍ਹ ਵਿੱਚ ਬੰਦ ਸਮੇਂ ਕਵਰ ਕੀਤੀਆਂ ਗਈਆਂ ਸਨ, ਜਿਸ ਦੇ ਚੱਲਣ ਤੋਂ ਬਾਅਦ ਕਾਫੀ ਵਿਵਾਦ ਹੋਇਆ ਸੀ। ਪਿਛਲੇ ਦਿਨੀ ਪੰਜਾਬ ਸਰਕਾਰ ਨੇ ਅਦਾਲਤ ਵਿੱਚ ਮੰਨਿਆ ਸੀ ਕਿ ਇੱਕ ਇੰਟਰਵਿਊ ਖਰੜ ਵਿੱਚ ਹੋਈ ਸੀ। ਇਸ ਖੁਲਾਸੇ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਭਖੀ ਹੋਈ ਹੈ। ਉੱਥੇ ਸੁਖਪਾਲ ਖਹਿਰਾ ਨੇ ਕਿਹਾ ਕਿ ਭਗਵੰਤ ਮਾਨ ਹਰਿਆਣਾ ਵਿੱਚ ਹੋ ਰਹੀਆਂ ਚੋਣਾਂ ਵਿੱਚ ਵਿਅਸਤ ਹਨ।
ਸਭ ਤੋਂ ਇੰਪੋਰਟੈਂਟ ਇਸ਼ੂ ਜਿਹੜਾ ਪੰਜਾਬ ਦਾ, ਜਿਹੜਾ ਮਨੁੱਖਤਾ ਦੇ ਨਾਲ ਤਾਲੁਕ ਰੱਖਣ ਵਾਲਾ ਹੈ, ਜਿਹੜਾ ਸਰਬੱਤ ਦੇ ਭਲੇ ਦੀ ਗੱਲ ਕਰਦਾ, ਗੁਰੂ ਗ੍ਰੰਥ ਸਾਹਿਬ ਜੀ, ਦੋ ਹਜ਼ਾਰ ਪੰਦਰਾਂ ਤੋਂ ਅੱਜ ਆਲਮੋਸਟ ਨੌਂ ਸਾਲ ਦਾ ਸਮਾਂ ਪੂਰਾ ਹੋ ਗਿਆ, ਕਿਸੇ ਸਰਕਾਰ ਨੇ ਇਸ ਮੁੱਦੇ ਤੇ ਪੁਖਤਾ ਇਨਸਾਫ ਦੇਣ ਦੀ ਗੱਲ ਜਿਹੜੀ ਨਹੀਂ ਕੀਤੀ, ਉਹਦੀ ਉਹਨਾਂ ਨੂੰ ਸਜ਼ਾਵਾਂ ਮਿਲ ਰਹੀਆਂ ਨੇ। ਤੁਸੀਂ ਅੱਜ ਦੇਖ ਸਕਦੇ ਹੋ ਕਿ ਜਿਹੜਾ ਬਾਦਲ ਦਾ ਪਰਿਵਾਰ ਆ, ਉਹ ਉਹਨਾਂ ਦਾ ਪੋਲੀਟੀਕਲ ਗ੍ਰਾਫ ਜਿਹੜਾ ਉਹ ਆਲਮੋਸਟ ਇਰੋਡ ਹੋ ਗਿਆ ਪੰਜਾਬ ਦੇ ਵਿੱਚੋਂ, ਪ੍ਰਾਇਮਰੀਲੀ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਇਸ ਮੁੱਦੇ ਦੇ ਉੱਤੇ ਉਹਨਾਂ ਨੇ ਰਾਜਨੀਤੀ ਕੀਤੀ ਔਰ ਇਨਸਾਫ ਨੂੰ ਦਰਕਿਨਾਰ ਕੀਤਾ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਬਣੇ ਨੇ ਚੀਫ ਮਿਨਿਸਟਰ। ਅੱਜ ਤੁਸੀਂ ਉਹਨਾਂ ਦਾ ਹਸ਼ਰ ਵੀ ਦੇਖ ਸਕਦੇ ਹੋ। ਪਿਛਲੀ ਸਰਕਾਰ ਵੀ ਇਹਦੇ ਤੇ ਜਿਹੜਾ ਜੋ ਬਣਦਾ ਸੀਗਾ, ਹਾਲਾਂਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਆਈ, ਉਹਦੇ ਸਾਰੇ ਤੱਥ ਪੇਸ਼ ਕੀਤੇ ਗਏ ਨੇ, ਸਾਰੀਆਂ ਐਫ I Rs the record, ਸਾਰੇ ਜਿਹੜੇ ਗੋਲੀकांਡ ਸੀ ਕੋਟਕਪੂਰਾ ਸਮੇਤ ਬਹਿਬਲ ਕਲਾਂ, ਲੇਕਿਨ ਅਨਫੋਰਚੂਨੇਟਲੀ ਜਿਹੜਾ ਐਕਸ਼ਨ ਬਣਦਾ ਸੀਗਾ ਉਹ ਕਿਤੇ ਨਾ ਕਿਤੇ ਡੀਰੇਲ ਹੁੰਦਾ ਰਿਹਾ। ਇਲੈਕਸ਼ਨ ਤੋਂ ਪਹਿਲਾਂ ਦੋ ਹਜ਼ਾਰ ਬਾਈ ਚ ਕੇਜਰੀਵਾਲ ਨੇ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਇਹ ਤਾਂ ਚੌਵੀ ਘੰਟੇ ਦਾ ਮਸਲਾ ਸਾਡਾ। ਫਿਰ ਦੁਬਾਰਾ ਰੀਇਟਰੇਟ ਕੀਤਾ ਕਿ ਤੀਹ ਦਿਨਾਂ ਦੇ ਵਿੱਚ ਅਸੀਂ ਇਨਸਾਫ ਦੇਵਾਂਗੇ। ਬਲਕਿ ਜਿੱਥੇ ਹੋਰ ਇਸ਼ੂ ਸੀ ਪੰਜਾਬ ਦੇ, ਇਸ ਇਸ਼ੂ ਦੇ ਉੱਤੇ ਵਾਅਦਾ ਕਰਕੇ ਉਹਨਾਂ ਨੇ ਸਰਕਾਰ ਬਣਾਈ ਔਰ ਲੋਕਾਂ ਨੇ ਵਾਅਦਾ, ਲੋਕਾਂ ਨੇ ਭਰੋਸਾ ਕਰਕੇ ਬਹੁਤ ਵੱਡਾ ਮੈਂਡੇਟ ਦਿੱਤਾ। ਪਰ ਹੁਣ ਤੱਥ ਕੀ ਬੋਲ ਰਹੇ ਨੇ ਇਸ ਵਕਤ, ਮੈਂ ਲੋਕਾਂ ਦੀ ਕਚਹਿਰੀ ਵਿੱਚ ਲਿਆ ਕੇ ਦੱਸਣਾ ਚਾਹੁੰਦਾ ਕਿ ਤੱਥ ਕੀ ਬੋਲ ਰਹੇ ਨੇ ਇਸ ਵਕਤ, ਕਿਸ ਤਰ੍ਹਾਂ ਇਹ ਸਰਕਾਰ ਮਗਰਲੀਆਂ ਸਰਕਾਰਾਂ ਦਾ ਰਿਕਾਰਡ ਤੋੜ ਕੇ ਦੋਸ਼ੀਆਂ ਨੂੰ ਬਚਾ ਰਹੀ ਹੈ। ਪ੍ਰਾਇਮਰੀਲੀ ਇਹਦੇ ਵਿੱਚ ਪੰਜ ਐਫ I Rs ਦਰਜ ਨੇ। ਇੱਕ ਐਫ I R ਹੈ ਤਰੇਹਠ ਇੱਕ ਛੇ ਦੋ ਹਜ਼ਾਰ ਪੰਦਰਾਂ ਦੀ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਇਆ ਸਰੂਪ, ਉਸ ਦਾ ਮਸਲਾ। ਐਫ ਪੱਚੀ ਨੌਂ ਦੋ ਹਜ਼ਾਰ ਪੰਦਰਾਂ ਦੀ, ਜਿਹੜਾ ਡੇਰਾ ਸੱਚਾ ਸੌਦਾ ਉਹਦੇ ਪੋਸਟਰ ਲਾ ਕੇ ਧਮਕੀਆਂ ਦਿੱਤੀਆਂ ਗਈਆਂ। ਤੀਸਰੀ ਐਫ I R ਇੱਕ ਸੌ ਅਠਾਈ ਨੰਬਰ ਬਾਰਾਂ ਦਸ ਦੋ ਹਜ਼ਾਰ ਪੰਦਰਾਂ ਦੀ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਖਿਲਾਰੇ ਗਏ, ਮਿੱਥ ਕੇ ਖਿਲਾਰ ਕੇ ਉਹਨਾਂ ਦਾ ਤੋਹੀਨ ਕੀਤੀ ਗਈ, ਬੇਅਦਬੀਆਂ ਕੀਤੀਆਂ ਗਈਆਂ। ਔਰ ਉਹਦਾ ਜਦੋਂ ਸਟਰਗਲ ਸ਼ੁਰੂ ਹੋਈ, ਐਫ I R number ਇੱਕ ਸੌ ਉਨੱਤੀ ਕੋਟਕਪੂਰਾ ਫਾਇਰਿੰਗ ਤੇ ਐਫ I R number ਇੱਕ ਸੌ ਤੀਹ ਬਹਿਬਲ ਕਲਾਂ ਦੀ ਫਾਇਰਿੰਗ। ਇਹਨਾਂ ਚੋਂ ਬਹੁਤੀਆਂ ਐਫ I Rs Bajakhana police station ਨਾਲ ਰਿਲੇਟਡ ਹੈ ਤੇ ਇੱਕ ਜਿਹੜੀ ਹੈ ਕੋਟਕਪੂਰਾ ਪੁਲਿਸ ਫਾਇਰਿੰਗ ਦੀ ਹੈ। ਹੁਣ ਪਿਛਲੇ ਦੋ ਢਾਈ ਸਾਲ ਦੇ ਕਰੀਬ ਇਸ ਸਰਕਾਰ ਦਾ ਕਿਰਦਾਰ ਕੀ ਹੈ?
ਕਿ ਸਭ ਤੋਂ ਇੰਪੋਰਟੈਂਟ ਜਿਹੜਾ ਇਸ ਜਿਹੜੇ ਕਨਸਪੀਰੇਟਰ ਸੀ, ਜਿਹਦੀ ਵਜ੍ਹਾ ਨਾਲ ਬੇਅਦਬੀਆਂ ਹੋਈਆਂ, ਜਿਹਦੀ ਵਜ੍ਹਾ ਨਾਲ ਕੋਟਕਪੂਰਾ ਗੋਲੀ ਚੱਲੀ, ਜਿਹਦੀ ਵਜ੍ਹਾ ਨਾਲ ਬਹਿਬਲ ਕਲਾਂ ਦੇ ਵਿੱਚ ਦੋ ਸਿੱਖ ਨੌਜਵਾਨ ਮਾਰੇ ਗਏ, ਉਹ ਹੈ ਡੇਰਾ ਸੱਜਾ ਸੱਚਾ ਸੌਦਾ ਦਾ ਮੁਖੀਆ, ਜੋ ਇਸ ਵਕਤ ਹਰਿਆਣੇ ਦੀ ਜੇਲ੍ਹ ਵਿੱਚ ਬੰਦ ਹੈ for rape and multiple murders. ਉਹਦੇ ਉਹਦੇ ਜਿਹੜੇ ਤਿੰਨ ਬੇਅਦਬੀਆਂ ਦੀਆਂ ਐਫ ਆਈ ਆਰ ਜਿਹੜੀਆਂ ਮੈਂ ਪਹਿਲੀਆਂ ਤਿੰਨ ਤੁਹਾਨੂੰ ਗਿਣਾਈਆਂ, ਉਹਨਾਂ ਤਿੰਨਾਂ ਦੇ ਵਿੱਚ ਉਹ ਇੱਕ ਦੋਸ਼ੀ ਹੈ ਔਰ ਉਹਦੇ ਜਿਹੜਾ ਉਹਦੇ ਤੇ ਧਾਰਾ ਲਾਈ ਗਈ ਹੈ ਸੈਕਸ਼ਨ ਦੋ ਸੌ ਪਚਾਨਵੇਂ ਏ, ਧਾਰਮਿਕ ਜਜ਼ਬਾਤਾਂ ਦੇ ਨਾਲ ਖਿਲਵਾੜ ਕਰਨਾ, ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾਉਣਾ। ਔਰ ਇਸ ਜਿਹੜੀ ਸੈਕਸ਼ਨ ਹੈ ਦੋ ਸੌ ਪਚਾਨਵੇਂ ਏ, ਇਹਦੇ ਵਿੱਚ ਫਰੀਦਕੋਟ ਦੀ ਡਿਸਟ੍ਰਿਕਟ ਵੱਲੋਂ, ਪੁਲਿਸ ਵੱਲੋਂ ਇੱਕ ਹੋਮ ਡਿਪਾਰਟਮੈਂਟ ਨੂੰ ਮਈ ਦੋ ਹਜ਼ਾਰ ਚੌਵੀ ਚ ਇੱਕ ਪੱਤਰ ਲਿਖ ਕੇ ਕਿਹਾ ਗਿਆ ਕਿ ਇਹਨੂੰ ਪ੍ਰੋਸੀਕਿਊਟ ਕਰਨ ਦੀ, ਡੇਰਾ ਸੱਚਾ ਸੌਦਾ ਦੇ ਸਾਧ ਨੂੰ ਪ੍ਰੋਸੀਕਿਊਟ ਯਾਨੀ ਕਿ ਉਹਦੇ ਖਿਲਾਫ ਕਾਰਵਾਈ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਜਿਹੜੇ ਕਹਿੰਦੇ ਸੀ ਅਸੀਂ ਚੌਵੀ ਘੰਟਿਆਂ 'ਚ ਇਨਸਾਫ ਦੇਵਾਂਗੇ, ਜਿਹੜੇ ਕਹਿੰਦੇ ਸੀ ਅਸੀਂ ਤੀਹ ਦਿਨਾਂ 'ਚ ਇਨਸਾਫ ਦੇਵਾਂਗੇ, ਮਈ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਦੋ ਸਾਲ ਤੋਂ ਉੱਤੇ ਸਮਾਂ ਹੋ ਗਿਆ, ਆਪਾਂ ਅਗਸਤ ਦੋ ਹਜ਼ਾਰ ਚੌਵੀ 'ਚ ਬੈਠੇ ਆ, ਉਹ ਸੈਂਕਸ਼ਨ ਨਹੀਂ ਦਿੱਤੀ ਗਈ ਤਾਂ ਕਿ ਉਹਨੂੰ ਕਿਸੇ ਤਰੀਕੇ ਦੇ ਨਾਲ ਕੋਈ ਉਹਦੀ ਟ੍ਰਾਇਲ ਨਾ ਹੋ ਜੇ, ਉਹਨੂੰ ਕੋਈ ਸਜ਼ਾ ਨਾ ਹੋ ਜੇ। ਔਰ ਆਪਾਂ ਸਾਰੇ ਅੱਛੀ ਤਰ੍ਹਾਂ ਸਮਝਦੇ ਆ ਕਿ ਸਾਰੀ ਵੋਟ ਬੈਂਕ ਪੋਲਿਟਿਕਸ ਆ, ਕਿਉਂਕਿ ਹੁਣ ਹਰਿਆਣਾ ਦੀ ਇਲੈਕਸ਼ਨ ਆ ਰਹੀ ਹੈ, ਕੇਜਰੀਵਾਲ ਸਾਹਿਬ ਨੇ ਉਧਰ ਵੀ ਬਿਗਲ ਵਜਾਤਾ। ਹਰਿਆਣੇ ਦੇ ਵਿੱਚ ਆਪਾਂ ਸਾਰੇ ਜਾਣਦੇ ਆ ਕਿ ਡੇਰੇ ਦਾ ਜਿਹੜਾ ਪ੍ਰਭਾਵ ਹੈ ਪੰਜਾਬ ਨਾਲੋਂ ਵੀ ਜ਼ਿਆਦਾ ਹਰਿਆਣੇ ਦੇ ਵਿੱਚ ਹੈ ਔਰ ਉਸ ਦੀਆਂ ਵੋਟਾਂ ਲੈਣ ਕਰਕੇ ਭਗਵੰਤ ਮਾਨ ਨੂੰ ਉੱਪਰੋਂ ਇਸ਼ਾਰਾ ਸੀਗਾ ਕਿ ਤੁਸੀਂ ਇਸ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ, ਇਹਦੀ ਪ੍ਰੋਸੀਕਿਊਟ ਕਰਨ ਦੀ ਇਜਾਜ਼ਤ ਨਹੀਂ ਦੇਣੀ। ਮੈਂ ਪੁੱਛਣਾ ਚਾਹੁੰਦਾ ਚੀਫ ਮਿਨਿਸਟਰ ਨੂੰ ਕੈਟੇਗੋਰਿਕਲੀ, ਇੱਕ ਦਿਨ ਜਲੰਧਰ ਪ੍ਰੈਸ ਕਾਨਫਰੰਸ ਹੋਈ, ਉੱਥੇ ਟ੍ਰਿਬਿਊਨ ਦੇ ਪੱਤਰਕਾਰ ਆ ਮੈਡਮ ਬੀਬੀ ਦੀਪ ਕਮਲ ਕੌਰ, ਉਹਨਾਂ ਨੇ ਸਪੈਸੀਫਿਕਲੀ ਪੁੱਛਿਆ ਕਿ ਤੁਸੀਂ ਜਿਹੜੀ ਸੈਂਕਸ਼ਨ ਦੇ ਉੱਤੇ ਕਿਉਂ ਬੈਠੇ ਹੋਏ ਹੋ? ਨਹੀਂ, ਅਸੀਂ ਤਾਂ ਕੁਝ ਕੀਤਾ ਹੀ ਨਹੀਂਗਾ, ਅਸੀਂ ਤਾਂ ਕਿਤੇ ਵੀ ਕੋਈ ਸਪੈਸੀਫਿਕ ਜਵਾਬ ਭਗਵੰਤ ਮਾਨ ਦਾ ਇਸ ਇਸ਼ੂ ਤੇ। ਤੋਂ ਅੱਜ ਸਾਡੇ ਇਸ ਮੀਟਿੰਗ ਦਾ, ਜਿੱਥੇ ਕਿਸਾਨਾਂ ਦੇ ਮੁੱਦੇ ਤੇ ਅਸੀਂ ਡਿਸਕਸ਼ਨ ਕੀਤੀ ਆ, ਜਿਹੜਾ ਸਭ ਤੋਂ ਇੰਪੋਰਟੈਂਟ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਹੈ ਬੇਅਦਬੀ ਦਾ, ਕਿਉਂਕਿ ਸਰਬੱਤ ਦਾ ਭਲਾ ਮੰਗਣ ਵਾਲਾ ਗ੍ਰੰਥ ਜਿਹਦੇ ਸਾਰੀਆਂ ਧਰਮਾਂ ਦੀ ਬਾਣੀ ਦਰਜ ਆ, ਅਗਰ ਉਹਦਾ ਨਿਰਾਦਰ ਦਾ ਅਸੀਂ ਇਨਸਾਫ ਪੰਜਾਬ ਦੇ ਵਿੱਚ ਨਹੀਂ ਲੈ ਸਕਦੇ ਤੇ ਫਿਰ ਅਸੀਂ ਇਸ ਦੇਸ਼ ਵਿੱਚ ਕਿ ਕਿਸੇ ਹੋਰ ਸਟੇਟ ਵਿੱਚ ਜਾ ਕੇ ਇਨਸਾਫ ਕਿੱਦਾਂ ਮੰਗਾਂਗੇ? ਤਾਂ ਸਭ ਤੋਂ moot point, why the Bhagwant Mann government is not giving sanction to prosecute Dera Sacha Sauda head under section two ninety-five A, ਜਿਹੜੀਆਂ in the three F I Rs registered against uh, uh, sacrilege cases ਜਾਂ ਬੇਅਦਬੀ ਦੇ ਕੇਸਿਸ ਵਿੱਚ। ਦੂਸਰਾ ਕਿ ਜਿੰਨੀਆਂ ਟ੍ਰਾਇਲਸ ਚੱਲ ਰਹੀਆਂ ਸੀ ਫਰੀਦਕੋਟ ਵਿੱਚ, ਅਦਾਲਤ ਚਲਾਨ ਪੇਸ਼ ਹੋਏ ਨੇ, ਉਹ ਇੱਕ ਇੱਕ ਕਰਕੇ ਇਹਨਾਂ ਸਾਰੇ ਦੋਸ਼ੀਆਂ ਨੇ, ਵਿੱਚ ਹੀ ਪੁਲਿਸ ਵਾਲਿਆਂ ਨੇ, ਉਹ ਸਾਰੀਆਂ ਜਿਹੜੀਆਂ ਟ੍ਰਾਇਲਸ ਨੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਕੱਢ ਕੇ ਲੈ ਗਏ ਨੇ। They have taken all the major trials to Chandigarh. ਔਰ ਇਹਦੇ ਨਾਲ ਨਾਲ ਜਿਹੜਾ ਇੰਪੋਰਟੈਂਟ ਇਸ਼ੂ ਸੀਗਾ, ਜਿਹਦੇ ਚ ਬਹੁਤ ਸਾਰੇ ਮਸਲਿਆਂ ਦੇ ਵਿੱਚ ਜਿਹੜੀ ਟ੍ਰਾਇਲ ਆ ਉਹ ਸਟੇ ਕਰ ਦਿੱਤੀ ਗਈ ਹਾਈ ਕੋਰਟ ਵੱਲੋਂ, ਉਹਦੇ ਤੇ ਰੋਕ ਲਾ ਦਿੱਤੀ ਗਈ। ਲਾਸਟ ਜਿਹੜੀ ਸਟੇ ਕੀਤੀ ਗਈ ਟ੍ਰਾਇਲ ਉਹ ਦੋ ਹਜ਼ਾਰ ਤੇ ਚੌਵੀ ਦੀ ਮਾਰਚ ਨੂੰ ਕੀਤੀ ਗਈ ਆ। ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਪੰਜਵੇਂ ਮਹੀਨੇ ਚ ਭਗਵੰਤ ਮਾਨ ਦੇ ਕਿਸੇ ਵੀ ਬੇਅਦਬੀਆਂ ਦੇ ਟ੍ਰਾਇਲ ਜਿਹੜੀ ਹਾਈ ਕੋਰਟ ਦੇ ਜੱਜਾਂ ਜਸਟਿਸ ਵੱਲੋਂ ਸਟੇ ਕੀਤੀ ਗਈ ਆ, ਉਹਦੇ ਖਿਲਾਫ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਕੋਈ ਐਸਐਲਪੀ ਨਹੀਂ ਪਾਈ ਗਈ। ਆ ਤੁਹਾਡੇ ਸਾਹਮਣੇ ਬੈਠਾ ਸੁਖਪਾਲ ਖਹਿਰਾ, ਜਦੋਂ ਮੈਨੂੰ ਮਾਨਯੋਗ ਹਾਈ ਕੋਰਟ ਨੇ ਐਨਡੀਪੀਐਸ ਕੇਸ ਵਿੱਚ ਬੇਲ ਦਿੱਤੀ, ਇੱਕ ਹਫ਼ਤੇ ਦੇ ਵਿੱਚ ਮੇਰੀ ਉਸ ਬੇਲ ਨੂੰ ਚੈਲੰਜ ਕਰਕੇ ਮੇਰੀ ਬੇਲ ਰਿਜੈਕਟ ਕਰਾਉਣ ਵਾਸਤੇ ਭਗਵੰਤ ਮਾਨ ਦੀ ਸਰਕਾਰ ਪੱਚੀ ਪੱਚੀ ਲੱਖ ਰੁਪਏ ਦੇ ਇੱਕ ਇੱਕ ਦਿਹਾੜੀ ਦੇ ਦੋ ਕਾਉਂਸਲ ਖੜੇ ਕਰਕੇ ਸੱਤ ਅੱਠ ਦਸ ਦਿਨ, ਮਤਲਬ ਚਾਰ ਪੰਜ ਕਰੋੜ ਰੁਪਇਆ ਖਹਿਰੇ ਤੇ ਖਰਚ ਦਿੱਤਾ ਗਿਆ ਕਿ ਕਿਸੇ ਤਰੀਕੇ ਨਾਲ ਇਹਦੀ ਜ਼ਮਾਨਤ ਰੱਦ ਕਰਾਈ ਜਾਵੇ। ਜੇ ਖਹਿਰੇ ਦੀ ਜ਼ਮਾਨਤ ਰੱਦ ਕਰਾਉਣ ਵਾਸਤੇ ਕਰੋੜਾਂ ਰੁਪਏ ਪੰਜਾਬ ਸਰਕਾਰ ਖਰਚ ਸਕਦੀ ਆ, ਤੇ ਫਿਰ ਡੇਰਾ ਸੱਚਾ ਸੌਦਾ ਦੇ ਖਿਲਾਫ ਜਿਹੜੀਆਂ ਇਹ ਪ੍ਰੋਸੀਡਿੰਗ ਸਟੇ ਹੋਈਆਂ ਸੈਕਰੀਲੇਜ ਬੇਅਦਬੀ ਦੇ ਕੇਸਾਂ ਵਿੱਚ, ਇਹਨਾਂ ਦੀ ਇਹਨਾਂ ਦੇ ਇਹਨਾਂ ਦੀ appeal Supreme Court of India ਵਿੱਚ ਐਸਐਲਪੀ ਦੇ ਰਾਹੀਂ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ, ਕੇਜਰੀਵਾਲ ਸਰਕਾਰ ਨੇ ਕਿਉਂ ਨਹੀਂ ਪਾਈ ਅੱਜ ਤੱਕ? ਇਹ ਦੱਸਣਾ ਉਹਨਾਂ ਦਾ ਬਹੁਤ ਬਹੁਤ ਜ਼ਰੂਰੀ ਹੈ। ਔਰ ਇਸ ਦੇ ਨਾਲ ਨਾਲ ਹੀ ਤੁਸੀਂ ਦੇਖੋ, ਡਾਕਟਰ ਬਰਜਿੰਦਰ ਸਿੰਘ ਹਮਦਰਦ ਅਜੀਤ ਵਾਲੇ, ਉਹਨਾਂ ਦੇ ਵਿਜੀਲੈਂਸ ਕੇਸ ਰਜਿਸਟਰ ਕਰਦੀ ਹੈ, ਉਹਨਾਂ ਨੂੰ ਇੰਟਰਿਮ ਰਿਲੀਫ ਦਿੰਦਾ ਹਾਈ ਕੋਰਟ। ਉਸ ਇੰਟਰਿਮ ਰਿਲੀਫ ਨੂੰ ਕੈਂਸਲ ਕਰਾਉਣ ਵਾਸਤੇ ਭਗਵੰਤ ਮਾਨ ਫਿਰ ਉਹੀ ਪ੍ਰਾਈਵੇਟ ਕਾਉਂਸਲਸ ਖੜੇ ਕਰਕੇ, ਸਰਕਾਰੀ ਵਕੀਲਾਂ ਦੀ ਫੌਜ ਨੂੰ ਪਰੇ ਕਰਕੇ, ਉਹ ਸਾਰਾ ਉਹਨਾਂ ਦੀ ਦਿੱਤੀ ਹੋਈ ਰਾਹਤ ਨੂੰ ਰਿਜੈਕਟ ਕਰਾਉਣ ਵਾਸਤੇ ਫਿਰ ਕਰੋੜਾਂ ਰੁਪਏ ਖਰਚੇ ਜਾਂਦੇ ਨੇ। ਲੇਕਿਨ ਆ ਜਿਹੜੇ ਮੈਂ ਕੇਸਿਸ ਕਰਾਏ ਗਿਣਾਏ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ, ਜਿਹੜੇ ਹਾਈ ਕੋਰਟ ਵੱਲੋਂ ਸਟੇ ਕੀਤੇ ਗਏ ਨੇ, ਉਹਨਾਂ ਦੇ ਖਿਲਾਫ ਅਪੀਲ ਕਿਉਂ ਨਹੀਂ? ਜਿਹੜੇ ਟ੍ਰਾਇਲਸ ਪੰਜਾਬ ਤੋਂ ਬਾਹਰ ਜਾ ਚੁੱਕੇ ਨੇ, ਫਰੀਦਕੋਟ ਦੀ ਜੁਰਿਸਡਿਕਸ਼ਨ ਤੋਂ, ਪੰਜਾਬ ਦੀ ਜੁਰਿਸਡਿਕਸ਼ਨ ਤੋਂ ਬਾਹਰ ਜਾ ਕੇ ਯੂਟੀ ਚ ਆ ਰਹੇ ਨੇ, ਉਹਨਾਂ ਉਹਨਾਂ ਨੂੰ ਗਵਰਨਮੈਂਟ ਨੇ ਡਿਫੈਂਡ ਕਿਉਂ ਨਹੀਂ ਕੀਤਾ? ਔਰ ਜਿਹੜਾ ਪ੍ਰੋਸੀਕਿਊਸ਼ਨ ਸੈਂਕਸ਼ਨ ਹੈ ਦੋ ਸੌ ਪਚਾਨਵੇਂ ਦੀ ਡੇਰਾ ਸੱਚਾ ਸੌਦਾ ਸਾਹਿਬ ਸਾਹਿਬ ਦੇ ਖਿਲਾਫ, ਇਹ ਕਿਉਂ ਨਹੀਂ ਦਿੱਤੀ ਗਈ? ਔਰ ਪ੍ਰਦੀਪ ਕਲੇਰ ਇੱਕ ਨਵਾਂ ਐਂਟਰੀ ਆਉਂਦੀ ਉਹਦੀ, ਔਰ ਉਹ ਕਲਪਰੇਟ ਹੈ ਤਿੰਨ ਐਫ ਆਈ ਆਰਸ ਵਿੱਚ, ਉਹ ਨਾਲ ਅਕਿਊਜ਼ਡ ਆ। ਇੱਕ ਐਫ ਆਈ ਆਰ ਵਿੱਚ ਉਹਨੂੰ ਅਰੈਸਟ ਪਾਇਆ ਗਿਆ, ਉਹਦੇ ਚ ਉਹਨੂੰ ਗਵਰਨਮੈਂਟ ਨੇ ਨੇ ਇੱਕ ਵਾਅਦੇ ਮਾਫ ਗਵਾਹ ਬਣਾ ਕੇ ਉਹ ਸਾਰੀਆਂ ਗੱਲਾਂ ਕਹਾਤੀਆਂ। ਉਹ ਗੱਲਾਂ ਠੀਕ ਹੋਣਗੀਆਂ ਕਿ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਗੁਪਤ ਤੌਰ ਤੇ ਮਿਲੇ, ਉਹਨੂੰ ਮਾਫੀਨਾਮਾ ਕਿਸ ਤਰ੍ਹਾਂ ਦਵਾਇਆ ਗਿਆ, ਸੁਖਬੀਰ ਬਾਦਲ ਦੇ ਕੀ ਤਾਲੁਕਾਤ ਸੀਗੇ। ਵੀ ਅੰਡਰਸਟੈਂਡ ਐਵਰੀਥਿੰਗ, ਪਰ ਇੱਕ ਅੱਛੀ ਤਰ੍ਹਾਂ ਅੰਡਰਸਟੈਂਡ ਕਰੋ ਕਿ ਆਮ ਆਦਮੀ ਭਗਵੰਤ ਮਾਨ ਦੀ ਗਵਰਨਮੈਂਟ ਸਾਰੀ ਅਟੈਂਸ਼ਨ ਡਿਫਲੈਕਟ ਕਰਕੇ ਪ੍ਰਦੀਪ ਕਲੇਰ ਦੇ ਰਾਹੀਂ ਉਹ ਸਾਰਾ ਨਜ਼ਲਾ ਜਿਹੜਾ ਵਾ ਉਹ ਕੱਲਾ ਅਕਾਲੀ ਦਲ ਤੇ ਬਾਦਲ ਦੇ ਪਰਿਵਾਰ ਦੇ ਉੱਤੇ ਸੁੱਟਿਆ ਜਾ ਰਿਹਾ। ਉਹ ਦੋਸ਼ੀ ਨੇ, ਉਹਨਾਂ ਨੂੰ ਸਜ਼ਾ ਮਿਲ ਗਈ ਲੋਕਾਂ ਦੀ ਅਦਾਲਤ ਵਿੱਚ, ਗਾਂਹ ਵੀ ਮਿਲੇਗੀ। ਪਰ ਇਹ ਦੱਸੇ ਕਿ ਤੁਸੀਂ ਇਹ ਜਿਹੜੇ ਟ੍ਰਾਇਲਸ ਬਾਹਰ ਚਲੇ ਗਈਆਂ, ਟ੍ਰਾਇਲ ਸਟੇ ਹੋ ਗਈਆਂ, ਪ੍ਰੋਸੀਕਿਊਸ਼ਨ ਸੈਂਕਸ਼ਨ ਕਿਉਂ ਨਹੀਂ ਦਿੱਤੀ? ਇਹ ਆਪਣਾ ਪੱਖ ਵੀ ਆਮ ਆਦਮੀ ਪਾਰਟੀ ਨੂੰ ਬਹੁਤ ਕਲੀਅਰ ਕਰਨਾ ਪਵੇਗਾ। ਔਰ ਇੱਥੇ ਨਹੀਂ, ਪ੍ਰਦੀਪ ਕਲੇਰ ਦੂਜੀਆਂ ਦੋ ਐਫ ਆਈ ਆਰਸ ਵਿੱਚ ਵੀ ਅਕਿਊਜ਼ਡ ਹੈ, ਉਹਦੀ ਕਿਤੇ ਅਰੈਸਟ ਨਹੀਂ ਪਈ ਔਰ ਉਹ ਅਕਿਊਜ਼ਡ ਮਤਲਬ ਹੀ is a ਕਲਪ੍ਰਿਟ। ਜੋ ਕੁਝ ਵੀ ਬੇਅਦਬੀਆਂ ਹੋਈਆਂ, ਉਹਦਾ ਰੋਲ ਹੈ ਉਹਦੇ ਵਿੱਚ। ਤੁਸੀਂ ਉਹਨੂੰ ਇੱਕ ਵਾਅਦੇ ਮਾਫ ਗੁਨਾਹ ਗਵਾਹ ਬਣਾ ਕੇ ਤੇ ਇਹਦਾ ਮਤਲਬ ਸਾਰੀਆਂ ਬਾਕੀ ਗੁਨਾਹਾਂ ਵਿੱਚੋਂ ਉਸ ਨੂੰ ਬਾਇੱਜ਼ਤ ਬਰੀ ਕੀਤਾ ਜਾ ਰਿਹਾ ਵਾ। ਸਾਰੇ ਅਫਸਰ ਰੀਇਨਸਟੇਟ ਹੋ ਗਏ ਨੇ। ਸਾਰੇ ਜਿਹੜੇ ਇੱਥੇ ਡੀਐਸਪੀ ਇੰਸਪੈਕਟਰ ਸੀਗਾ, ਜਿਹਦੇ ਜਿਹੜੇ ਜਿਹੜਾ ਚਰਨਜੀਤ ਸ਼ਰਮੇ ਨਾਲ ਗੋਲੀਆਂ ਮਾਰ, ਉਹਨੂੰ ਡੀਐਸਪੀ ਪ੍ਰਮੋਟ ਕੀਤਾ ਜਾ ਚੁੱਕਾ ਵਾ। ਤੋ ਇਹਨਾਂ ਲੋਕਾਂ ਨੂੰ ਕਦੋਂ ਇਨਸਾਫ ਮਿਲੇਗਾ? ਇਸ ਕਰਕੇ ਇੱਕ ਤਾਂ ਇਹ ਮੁੱਦਾ ਬਹੁਤ ਇੰਪੋਰਟੈਂਟ ਸੀ। ਦੂਸਰਾ, ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸੱਠ ਪਰਸੈਂਟ ਸੈਂਪਲਸ ਨੇ ਡੀਏਪੀ ਖਾਦ ਦੇ, ਉਹ ਮਾਰਚ ਅਪ੍ਰੈਲ ਦੇ ਸੱਠ ਪਰਸੈਂਟ ਸੈਂਪਲ ਫੇਲ ਹੋ ਚੁੱਕੇ ਨੇ। ਔਰ ਇਹ ਜਿਹੜੇ ਸੈਂਪਲ ਫੇਲ ਹੋਏ ਨੇ, ਇਹ ਬਾਈ ਹਜ਼ਾਰ ਮੈਟ੍ਰਿਕ ਟਨ ਖਾਦ ਆਈ ਪੰਜਾਬ ਦੇ ਵਿੱਚ, ਸਿਰਫ ਸਿਰਫ ਘੱਟ ਆਈ ਆ, ਜਿੰਨੀ ਬਣਦੀ ਸੀ ਉਦੋਂ ਤੋਂ ਅੱਧੀ ਆਈ ਖਾਦ। ਉਹਦੇ ਸੱਠ ਪਰਸੈਂਟ ਕੀ ਗਾਰੰਟੀ ਆ ਕਿ ਬਾਕੀ ਦੇ ਚਾਲੀ ਪਰਸੈਂਟ ਜਿਹੜੇ ਨੇ ਉਹ ਮੈਨੀਪੂਲੇਟ ਨਹੀਂ ਹੋਏ? ਇਹਦਾ ਮਤਲਬ ਕਿਸਾਨਾਂ ਨੂੰ ਬਿਲਕੁਲ ਡੁਪਲੀਕੇਟ ਖਾਦ, ਇੱਕ ਮਿਲਾਵਟ ਵਾਲੀ ਖਾਦ ਦਿੱਤੀ ਜਾ ਰਹੀ ਹੈ। ਉਹ ਤਾਂ ਪਹਿਲਾਂ ਹੀ ਕਰਜ਼ਈ ਨੇ, ਉਹ ਪਹਿਲਾਂ ਹੀ ਆਤਮ ਹੱਤਿਆ ਕਰ ਰਹੇ ਨੇ, ਤੁਸੀਂ ਉਹਨਾਂ ਦੀ ਉਹਦੇ ਵਿੱਚ ਇਜ਼ਾਫਾ ਕਰ ਰਹੇ ਹੋ। ਔਰ what action has Bhagwant Mann taken since March April? ਸਿਰਫ ਲਾਇਸੈਂਸ ਰੱਦ ਕੀਤੇ ਕੰਪਨੀਆਂ ਦੇ। What criminal action? ਤੁਸੀਂ ਉੱਦਾਂ ਬੰਦਿਆਂ ਤੇ, ਆਪਣੇ ਓਪੋਨੈਂਟਸ ਤੇ ਮਿੰਟ ਮਿੰਟ ਤੇ ਪਰਚੇ ਦਰਜ ਕਰਦੇ ਹੋ। ਇਹ ਦੱਸੋ ਕਿ ਜਿਹੜੀਆਂ ਫਰਟੀਲਾਈਜ਼ਰ ਕੰਪਨੀਆਂ ਜਿਨ੍ਹਾਂ ਨੇ ਸਪੂਰੀਅਸ ਫਰਟੀਲਾਈਜ਼ਰ ਸਪਲਾਈ ਕੀਤਾ ਪੰਜਾਬ ਨੂੰ, ਉਹਦੇ ਤੇ ਤੁਸੀਂ ਕੀ ਐਕਸ਼ਨ ਲਿਆ? ਬਾਈ ਹਜ਼ਾਰ ਮੈਟ੍ਰਿਕ ਟਨ ਦੇ ਮੁਕਾਬਲੇ ਤੇ ਪਿਛਲੇ ਸਾਲ ਪੈਂਹਠ ਹਜ਼ਾਰ ਮੈਟ੍ਰਿਕ ਟਨ ਆਇਆ ਸੀ ਜੁਲਾਈ ਦੋ ਹਜ਼ਾਰ ਤੇਈ ਚ। ਔਰ ਕੁੱਲ ਮਿਲਾ ਕੇ ਪੰਜਾਬ ਦੀ ਡੀਏਪੀ ਦੀ ਖਪਤ ਜਿਹੜੀ ਕਣਕ ਦੇ ਵਿੱਚ ਔਰ ਆਲੂਆਂ ਦੇ ਵਿੱਚ ਤੇ ਦੂਜੀਆਂ ਫਸਲਾਂ 'ਚ ਸਾਢੇ ਪੰਜ ਲੱਖ ਮੈਟ੍ਰਿਕ ਟਨ ਹੈ, ਲੇਕਿਨ ਇਸ ਵਕਤ ਤੱਕ ਹਲੇ ਕਿਸੇ ਤਰ੍ਹਾਂ ਦੀ ਡੀਏਪੀ ਦੀ ਨੂੰ ਪ੍ਰੋਵਾਈਡ ਨਹੀਂ ਕੀਤਾ ਗਿਆ। ਦੇਖੋ, ਦੋ ਗੱਲਾਂ ਹੋਣਗੀਆਂ। ਇੱਕ ਤਾਂ ਉਹਦੀ ਕੀਮਤ ਬਹੁਤ ਵਧੇਗੀ, ਇੱਕ ਇੱਥੇ ਹੁਣ ਕਾਲਾ ਬਾਜ਼ਾਰੀ ਚੱਲੇਗੀ ਦੱਬ ਕੇ ਉੱਤੇ। ਜੇ ਮਗਰਲੀਆਂ ਸਰਕਾਰਾਂ ਤੇ ਤੁਸੀਂ ਫਰਜ਼ੀ ਜਿਹੜੇ ਸੀਡ ਸੀਗੇ ਉਹਦਾ ਇਲਜ਼ਾਮ ਲਾਉਂਦੇ ਸੀਗੇ, ਤੇ ਤੁਹਾਡੀ ਸਰਕਾਰ ਤੇ ਫਰਜ਼ੀ ਫਰਟੀਲਾਈਜ਼ਰ ਦੇਣ ਦਾ ਜਿਹੜਾ ਬੜਾ ਵੱਡਾ ਇਹ ਇਲਜ਼ਾਮ ਹੈ। ਦੂਸਰਾ ਹੈਗਾ ਕਿ ਜਿਹੜੀ ਕਿਹਾ ਜਾ ਰਿਹਾ ਜੀ ਕਿ ਝੋਨੇ ਦੀ ਫਸਲ ਹਟਾਈ ਜਾਵੇ ਔਰ ਇਹਦੇ ਵਾਸਤੇ ਸਰਕਾਰ ਬੜਾ ਐਫਰਟ ਕਰੇਗੀ। ਪਹਿਲਾਂ ਤਾਂ ਮੂੰਗੀ ਦੇ ਉੱਤੇ ਐਗਰੀਕਲਚਰ ਮਿਨਿਸਟਰ ਨੇ ਹੱਥ ਖੜੇ ਕਰਤੇ ਕਿ ਮੇਰੇ ਵੱਸ ਦੀ ਗੱਲ ਨਹੀਂ, ਅਸੀਂ ਮੂੰਗੀ ਨਹੀਂ ਲੈ ਸਕਦੇ। ਔਰ ਪੰਜਾਬ ਸਰਕਾਰ ਜਿਹੜੀ ਐਡੀ ਵੱਡੀ ਕਰਜ਼ਈ ਆ, ਉਹ ਕਿਸੇ ਫਸਲ ਤੇ ਐਮਐਸਪੀ ਕੋਲੋਂ ਨਹੀਂ ਦੇ ਸਕਦੀ। ਤਾਂ ਕੇਂਦਰ ਸਰਕਾਰ ਨੇ ਆ ਇੱਕ ਸੈਂਟਰਲ ਸਟੇਟ ਸ਼ੇਅਰਿੰਗ ਸਕੀਮ ਭੇਜੀ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਟੋਟਲ ਲਗਭਗ ਦੋ ਸੌ ਨੱਬੇ ਕਰੋੜ ਰੁਪਏ ਦਿੱਤਾ ਗਿਆ ਔਰ ਉਸ ਦੋ ਸੌ ਨੱਬੇ ਕਰੋੜ ਦੇ ਵਿੱਚੋਂ ਮੈਜੋਰਿਟੀ ਸ਼ੇਅਰ ਸੈਂਟਰਲ ਗਵਰਨਮੈਂਟ ਦਾ ਸੀਗਾ। ਤੇ ਭਗਵੰਤ ਮਾਨ ਹੁਣੀ ਇੰਨੇ ਆਮ ਆਦਮੀ ਆਗੂ ਇੰਨੇ ਮਸਰੂਫ ਸੀ ਜਲੰਧਰ ਵਾਲੀਆਂ ਚੋਣਾਂ ਤੇ ਦੂਜੀਆਂ ਚੋਣਾਂ 'ਚ ਕਿ ਇਹ ਜਿਹੜਾ ਸਕੀਮ ਆਈ ਸੀ, ਇਹਦੇ ਤਹਿਤ ਸਾਢੇ ਸਤਾਰਾਂ ਹਜ਼ਾਰ ਰੁਪਈਆ ਪ੍ਰਤੀ ਹੈਕਟੇਅਰ ਔਰ ਲਗਭਗ ਸਾਢੇ ਸੱਤ ਹਜ਼ਾਰ ਰੁਪਈਆ ਕਿੱਲੇ ਦਾ ਮਿਲਣਾ ਸੀ ਕਿਸਾਨਾਂ ਨੂੰ ਕਿ ਤੁਸੀਂ ਝੋਨਾ ਨਾ ਬੀਜੋ। ਪਰ ਇਹ ਸਕੀਮ ਕਦੋਂ ਅਨਾਉਂਸ ਕੀਤੀ ਗਈ? ਜਦੋਂ ਸਾਰੇ ਝੋਨੇ ਦੀ ਪੰਜਾਬ ਦੇ ਵਿੱਚ ਬਿਜਾਈ ਹੋ ਹੋ ਚੁੱਕੀ ਸੀ।
ਝੋਨਾ ਬੀਜਿਆ ਜਾ ਚੁੱਕਾ ਸੀਗਾ ਤੇ ਫਿਰ ਖੁਸ਼ਖਬਰੀ ਦੇ ਰਹੇ ਨੇ ਕਿ ਅਸੀਂ ਦੋ ਸੌ ਨੱਬੇ ਕਰੋੜ ਰੁਪਇਆ ਡਾਈਵਰਸਿਫਿਕੇਸ਼ਨ ਲਈ। ਡਾਈਵਰਸਿਫਿਕੇਸ਼ਨ ਦੋ ਸੌ ਨੱਬੇ ਕਰੋੜ ਨਾਲ ਨਹੀਂ ਹੋ ਸਕਦੀ। ਝੋਨੇ ਦੀ ਕੰਜ਼ੰਪਸ਼ਨ, ਜੋ ਝੋਨਾ ਖਰੀਦਿਆ ਕੇਂਦਰ ਸਰਕਾਰ ਪੰਜਾਬ ਚੋਂ ਝੋਨਾ ਖਰੀਦਦੀ ਆ, ਉਹ ਲਗਭਗ ਪੰਤਾਲੀ ਹਜ਼ਾਰ ਕਰੋੜ ਰੁਪਏ ਦੀ ਫਸਲ ਆ। ਜਿਹੜੀ ਸੀਸੀਐਲ ਲਿਮਿਟ ਪ੍ਰੋਵਾਈਡ ਕਰਦੀ ਗਵਰਨਮੈਂਟ ਆਫ ਇੰਡੀਆ, ਉਹ ਤੀਹ ਪੈਂਤੀ ਹਜ਼ਾਰ ਕਰੋੜ ਰੁਪਏ ਕਣਕ ਖਰੀਦੀ ਆ ਸਾਡੇ ਪੰਜਾਬ ਚੋਂ ਤੇ ਲਗਭਗ ਪੰਤਾਲੀ ਹਜ਼ਾਰ ਕਰੋੜ ਰੁਪਏ ਦਾ ਝੋਨਾ। ਤੁਸੀਂ ਜੇ ਮੰਨ ਲਓ ਇੱਕ ਮਿੰਟ ਵਾਸਤੇ ਕਿ ਅਸੀਂ ਦੋ ਸੌ ਨੱਬੇ ਕਰੋੜ ਰੁਪਇਆ ਦੇ ਵੀ ਦਿੱਤਾ, ਇਹ ਤਾਂ ਇੱਕ ਪੈਸੇ ਵੀ ਨਹੀਂਗਾ, ਅੱਧਾ ਪੈਸਾ ਵੀ ਨਹੀਂਗਾ ਝੋਨੇ ਦੀ ਫਸਲ ਦੀ ਕੀਮਤ ਦਾ। ਔਰ ਇਹਦਾ ਨਤੀਜਾ ਕੀ ਹੋਇਆ ਕਿ ਆਹ ਲੇਟੈਸਟ ਰਿਪੋਰਟ ਆ ਕਿ ਜਿਹੜਾ ਕ੍ਰੌਪ ਡਾਈਵਰਸਿਫਿਕੇਸ਼ਨ ਦਾ ਫਰਾਡ ਸੀ, ਉਹ ਉਜਾਗਰ ਹੋ ਗਿਆ। ਇਸ ਵਾਰ ਮਗਰਲੇ ਸਾਲਾਂ ਤੋਂ ਸਭ ਤੋਂ ਜ਼ਿਆਦਾ ਝੋਨੇ ਦੀ ਫਸਲ ਪੰਜਾਬ ਦੇ ਵਿੱਚ ਹੁਣ ਲੱਗੀ ਆ। Setback to crop diversification plan. ਆ ਇਸ ਸਰਕਾਰ ਦੀ ਤੁਸੀਂ ਕਾਰਗੁਜ਼ਾਰੀ ਦੇਖ ਸਕਦੇ ਹੋ। ਔਰ ਲਾਸਟਲੀ, ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਕੋਈ ਗੱਲ ਦੱਸਾਂ, ਆ ਦੇਖੋ ਮਾਲਵਾ ਕਨਾਲ ਹਲੇ ਪਤਾ ਨਹੀਂ ਕਿਹੜੇ ਸੰਨ ਵਿੱਚ ਬਣਨਾ ਵਾ। ਆ ਇਸ਼ਤਿਹਾਰ ਸ਼ੁਰੂ ਹੋ ਗਏ ਨੇ। ਆ Hindustan Times national paper country wide ਔਰ ਸਾਰੇ ਟੈਲੀਵਿਜ਼ਨ ਚੈਨਲਸ, ਸਾਰੀਆਂ ਅਖਬਾਰਾਂ, ਸਾਰੇ, ਮੈਨੂੰ ਲੱਗਦਾ ਹੌਲੀ ਹੌਲੀ ਇਹ ਏਅਰਪੋਰਟਾਂ ਤੱਕ ਵੀ ਇਸ਼ਤਿਹਾਰ ਪਹੁੰਚ ਜਾਣਗੇ। ਇਹ ਇਸ਼ਤਿਹਾਰ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਮਾਲਵਾ ਕਨਾਲ ਦੀਆਂ ਮੇਰੀਆਂ ਦੋ ਤਿੰਨ ਗੱਲਾਂ ਦਾ ਜਵਾਬ ਦੇ ਦਿਓ। ਪਹਿਲਾਂ ਤਾਂ ਤੁਸੀਂ ਲੋਕਾਂ ਦੇ ਨਾਲ ਇਹਦਾ ਇਸ ਮਾਲ ਪ੍ਰਪੋਜ਼ਡ ਮਾਲਵਾ ਕਨਾਲ ਦਾ ਡਿਜ਼ਾਈਨ ਸ਼ੇਅਰ ਕਰੋ ਕਿ what is the design of this canal? ਇਹ ਇਹਦਾ ਜਿਹੜਾ ਪ੍ਰੋਪਰ ਇੰਜੀਨੀਅਰਿੰਗ ਸਕਿੱਲਸ ਨਾਲ ਬਣਾਇਆ, ਕਿਉਂਕਿ ਕਈ ਜਗ੍ਹਾ ਤੇ ਉੱਤੇ ਜ਼ਮੀਨਾਂ ਉੱਚੀਆਂ ਨੇ, ਕਈ ਜਗ੍ਹਾ ਤੇ ਨੀਵਾਂ ਨੇ, ਉਹਦਾ ਡਿਜ਼ਾਈਨ ਕੀ ਹੈ? ਔਰ ਦੂਸਰਾ, ਇਹਦੇ ਬਾਰੇ ਮੈਨੂੰ ਸਾਨੂੰ ਇਹ ਦੱਸਣ ਜਾਣ ਕਿ ਜਿਹੜੀ ਬਜਟਰੀ ਐਲੋਕੇਸ਼ਨ ਹੈ, ਤੇਈ ਸੌ ਕਰੋੜ ਰੁਪਏ ਤੁਸੀਂ ਐਲਾਨ ਕਰ ਦਿੱਤਾ ਕਿ ਤੇਈ ਸੌ ਕਰੋੜ ਰੁਪਏ ਦੇ ਅਸੀਂ ਬਜਟ ਅਸੀਂ ਖਰਚਾਂਗੇ ਤੇ ਤੇਈ ਸੌ ਕਰੋੜ ਦੀ ਪ੍ਰਵਾਨਗੀ ਤਾਂ ਬਜਟ ਵਿਧਾਨ ਸਭਾ ਨੇ ਦੇਣੀ ਹੈ ਨਾ, ਤੇ ਇੱਥੇ ਤਾਂ ਪੰਜਾਹ ਕਰੋੜ ਰੁਪਏ ਦੀ ਪ੍ਰਵਾਨਗੀ ਲੈਣੀ ਹੋਵੇ ਤਾਂ ਵੀ ਵਿਧਾਨ ਸਭਾ ਤੋਂ। There is no budgetary allocation in so far at this point of time allowed by the Punjab Vidhan Sabha. ਔਰ ਨਾਲ ਇਹ ਕਹਿ ਰਹੇ ਨੇ ਜੀ ਕਿ ਜਿਹੜਾ ਇਹ ਮਾਲਵਾ ਕਨਾਲ ਜਿਹੜਾ ਹੈ, ਇਹਦੇ ਬਾਰੇ ਜ਼ਿਕਰ ਕੀਤਾ ਜਾ ਰਿਹਾ। ਇੱਥੇ ਇਸ਼ਤਿਹਾਰ ਦੇਖੋ ਲਾਏ ਜਾ ਰਹੇ ਨੇ, ਇਹਦੇ ਪਿੱਛੇ ਪਹਾੜ ਵੀ ਬਣਾ ਦਿੱਤੇ। ਪੰਜਾਬ ਤਾਂ ਕੋਈ ਪਹਾੜਾਂ ਵਾਲੀ ਜਗ੍ਹਾ ਹੀ ਹੈ ਨਹੀਂ ਗੀ। ਫੋਕੀ ਇਸ਼ਤਿਹਾਰਬਾਜ਼ੀ। ਇੱਕ ਮਿੰਟ, ਔਰ ਅਗਲੀ ਗੱਲ ਲਾਸਟ ਜਿਹੜੀ ਮੈਂ ਭੁੱਲ ਚੱਲਿਆ ਸੀਗਾ, ਇਹ ਵੀ ਪ੍ਰਚਾਰ ਕੀਤਾ ਜਾ ਰਿਹਾ। ਇਹਦੇ ਤੁਸੀਂ ਦੇਖੋ, Punjab first post independence canal. ਕਿੱਡਾ ਝੂਠ ਬੋਲ ਰਿਹਾ ਭਗਵੰਤ ਮਾਨ, ਇੱਕ ਮੁੱਖ ਮੰਤਰੀ, ਕਿ ਪੰਜਾਬ ਵਿੱਚ ਆਜ਼ਾਦ ਆਜ਼ਾਦ ਭਾਰਤ ਤੋਂ ਬਾਅਦ ਪਹਿਲਾ ਕਨਾਲ ਬਣਾਇਆ ਜਾ ਰਿਹਾ, ਜਦ ਕਿ ਜਿਹੜੇ ਮੇਨ ਪ੍ਰਮੁੱਖ ਕਨਾਲ ਨੇ ਉਹ ਪੋਸਟ ਇੰਡੀਪੈਂਡੈਂਸ, ਆਜ਼ਾਦੀ ਤੋਂ ਬਾਅਦ ਬਣੇ ਨੇ। ਜਿਹੜਾ ਮੇਨ ਲਾਈਨ ਸਰਹੰਦ ਫੀਡਰ ਹੈਗਾ ਵਾ, ਇਹ ਆਜ਼ਾਦੀ ਤੋਂ ਬਾਅਦ ਸ਼ੁਰੂ ਹੋਇਆ ਤੇ ਆਲਮੋਸਟ ਸੱਠ ਦੇ ਦਹਾਕੇ ਵਿੱਚ ਕੰਪਲੀਟ ਹੋਇਆ। ਜਿਹੜਾ ਭਾਖੜਾ ਮੇਨ ਲਾਈਨ ਕਨਾਲ ਹੈਗਾ ਵਾ, ਇਹ ਵੀ ਇਹ ਵੀ ਇਸੇ ਤਰੀਕੇ ਨਾਲ ਆਜ਼ਾਦੀ ਤੋਂ ਬਾਅਦ ਸ਼ੁਰੂ ਹੋਇਆ ਤੇ ਇਹ ਸੱਠ ਦੇ ਦਹਾਕੇ ਵਿੱਚ ਕੰਪਲੀਟ ਹੋਇਆ। ਸਾਡੇ ਦੁਆਬੇ ਨੂੰ ਜਿਹੜੀ ਬਿਸ ਦੁਆਬ ਕਨਾਲ ਨਿਕਲਦੀ ਰੋਪੜ ਹੈਡਵਰਕਸ ਤੋਂ, ਉਹ ਜਿਹੜੀ ਸਾਰੇ ਦੁਆਬੇ ਨੂੰ ਪਾਣੀ ਦਿੰਦੀ ਆ, ਉਹ ਨਹਿਰ ਆਜ਼ਾਦ ਭਾਰਤ ਵਿੱਚ ਪੋਸਟ ਇੰਡੀਪੈਂਡੈਂਸ ਜਿਹੜੀ ਆ ਉਹ, ਮਤਲਬ ਇੱਕ ਚੀਫ ਮਿਨਿਸਟਰ ਲੋਕਾਂ ਨੂੰ ਐਂ ਦੱਸ ਰਿਹਾ ਵੀ ਕੋਈ ਨਹਿਰ ਹੀ ਨਹੀਂ ਬਣੀ। ਜਿੱਦਾਂ ਇਹ ਪਹਿਲਾਂ ਕਹਿੰਦੇ ਸੀਗੇ ਕਿ ਸੱਤਰ ਸਾਲਾਂ 'ਚ ਕੀ ਕੀਤਾ, ਭਾਖੜਾ ਡੈਮ ਭੁੱਲ ਗਏ, ਯੂਨੀਵਰਸਿਟੀਆਂ ਭੁੱਲ ਗਏ, ਦਰਿਆਵਾਂ ਨੂੰ ਬੰਨ ਭੁੱਲ ਗਏ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਲਾਏ, ਵੀਹ ਹਜ਼ਾਰ ਸਕੂਲ ਭੁੱਲ ਗਏ, ਪੰਦਰਾਂ ਅਠਾਰਾਂ ਵੀਹ ਹਜ਼ਾਰ ਹੈਲਥ ਦਾ ਨੈਟਵਰਕ ਸਾਰੀ ਸਟੇਟ 'ਚ ਬਣਿਆ ਪਿਆ ਸੀ, ਉਹ ਭੁੱਲ ਗਏ। ਇਸੇ ਤਰ੍ਹਾਂ ਹੁਣ ਝੂਠ ਬੋਲ ਰਹੇ ਨੇ ਕਿ ਮਾਲਵਾ ਕਨਾਲ ਪਹਿਲੀ ਕਨਾਲ ਆ ਆਜ਼ਾਦ ਭਾਰਤ ਦੇ ਵਿੱਚ। ਅੰਗਰੇਜ਼ਾਂ ਨੇ ਆਜ਼ਾਦ ਭਾਰਤ ਤੋਂ ਪਹਿਲਾਂ ਸਭ ਤੋਂ ਇੰਪੋਰਟੈਂਟ ਕਨਾਲ ਨੈਟਵਰਕ ਕੱਢਿਆ ਸੀ joint Punjab, but that was U B D C, ਜਿਹੜਾ ਅੱਪਰ ਬਾਰੀ ਦੁਆਬ ਕਨਾਲ ਦਾ ਨੈਟਵਰਕ ਆ, ਸਾਰੇ ਮਾਝੇ ਨੂੰ ਕੇਟਰ ਕਰਦਾ ਔਰ ਜਿਹੜਾ ਪੰਜਾਬ ਸਾਡਾ ਪਾਕਿਸਤਾਨ ਦੇ ਵਿੱਚ ਰਹਿ ਗਿਆ ਉਸ ਨੂੰ ਕੇਟਰ ਕਰਦਾ ਸੀਗਾ। ਪਰ ਭਾਖੜਾ main line canal, Sirhind feeder, West Doab canal, ਉਹਦੀਆਂ ਜਿੰਨੀਆਂ ਖਾਲਾਂ ਨਿਕਲੀਆਂ, ਜਿੰਨੀਆਂ ਉਹਦੇ ਰਜਬਾਹੇ ਨਿਕਲੇ, ਜਿੰਨੀਆਂ ਡਿਸਟ੍ਰੀਬਿਊਟਰੀਜ਼ ਬਣੀਆਂ, ਨੈਟਵਰਕ ਬਣਿਆ, ਉਹ ਸਾਰਾ। ਔਰ ਲਾਸਟ ਸਟੇਜ ਮੈਂ ਕਹਿਣਾ ਚਾਹੁੰਦਾ ਕਿ ਇੱਕ ਬਹੁਤ ਗਲਤ ਪ੍ਰੋਪੇਗੈਂਡਾ ਕੀਤਾ ਜਾ ਰਿਹਾ ਅੱਜ ਕਿ ਭਗਵੰਤ ਮਾਨ ਦੀ ਸਰਕਾਰ ਨੇ ਨਹਿਰੀ ਪਾਣੀ ਸਾਰਿਆਂ ਪਹੁੰਚਾਤਾ। ਆ ਤਾਂ ਹੁਣ ਥੋੜੀਆਂ ਬਾਰਿਸ਼ਾਂ ਪੈ ਗਈ ਤੇ ਲੋਕਾਂ ਨੂੰ ਨਿਕਲ ਗਿਆ, ਨਹੀਂ ਤਾਂ ਸਾਰਾ ਝੋਨਾ ਉਹ ਪੰਜਾਬ ਦਾ ਸੁੱਕ ਗਿਆ ਸੀਗਾ, ਬਿਜਲੀ ਨਹੀਂ ਦੇ ਸਕੇ। ਔਰ ਜਿਹੜਾ ਪ੍ਰੋਪੇਗੈਂਡਾ ਨਹਿਰੀ ਪਾਣੀ ਦਾ, ਇਹ ਬਹੁਤ ਫਿਕਟੀਸ਼ੀਅਸ ਫੇਕ ਤਿਆਰ ਕੀਤਾ ਜਾ ਰਿਹਾ। ਨਾਰਮਲ ਕੋਰਸ ਵਿੱਚ ਇੱਕੀ ਪਰਸੈਂਟ ਨਹਿਰੀ ਪਾਣੀ ਖੇਤਾਂ ਨੂੰ ਜਾ ਰਿਹਾ ਸੀਗਾ। ਮਗਰਲੀਆਂ ਸਰਕਾਰਾਂ ਨੇ ਵੀ ਐਫਰਟ ਕੀਤੇ, ਕੁਝ ਖਾਲ ਨਵੇਂ ਪੈਦਾ ਕੀਤੇ, ਥੋੜੇ ਬਹੁਤੇ ਖਾਲ ਇਹਨਾਂ ਨੇ ਵੀ ਪੈਦਾ ਕੀਤੇ। ਉਹਦੀ ਜਿਹੜੀ ਜਿਹੜੀ ਕੇਟਰਿੰਗ ਹੈਗੀ ਆ, ਜਿਹੜੀ ਉਹ ਇਰੀਗੇਸ਼ਨ ਆ, ਉਹ ਲਗਭਗ ਤੀਹ ਪੈਸੇ ਪੰਜਾਬ ਦੇ ਖੇਤਾਂ ਤੇ ਕਿਸਾਨਾਂ ਤੱਕ ਪਹੁੰਚੀ। ਸੱਤਰ ਪਰਸੈਂਟ ਅੱਜ ਵੀ ਟਿਊਬਵੈਲ ਇਰੀਗੇਟ ਹੋ ਰਿਹਾ ਵਾ। ਜੇ ਭਗਵੰਤ ਮਾਨ ਔਰ ਪੰਜਾਬ ਸਰਕਾਰ ਦੇ ਮੁਤਾਬਕ ਅਸੀਂ ਸਾਰੇ ਪੰਜਾਬ ਦੇ ਪਾਣੀ ਨੂੰ ਦੇਤਾ ਨਹਿਰੀ ਪਾਣੀ, ਤੇ ਫਿਰ ਚੌਦਾਂ ਲੱਖ ਟਿਊਬਵੈਲ ਕਿਉਂ ਚੱਲ ਰਿਹਾ ਪੰਜਾਬ ਦੇ ਵਿੱਚ? ਤੇ ਚੌਦਾਂ ਲੱਖ ਟਿਊਬਵੈਲ, ਸਾਡਾ ਪਾਣੀ ਗਰਾਊਂਡ ਵਾਟਰ ਜਿਹੜਾ ਐਡਾ ਵੱਡੇ ਪੱਧਰ ਦੇ ਉੱਤੇ ਡੇਂਜਰ ਜ਼ੋਨ ਚਲੇ ਗਿਆ, ਜਿਹੜਾ ਕਿ ਗਵਰਨਮੈਂਟ ਆਫ ਇੰਡੀਆ ਨੇ, ਮਿਨਿਸਟਰ ਜਿਹੜਾ ਹੈਗਾ ਵਾਟਰ ਵਰਕਸ ਦਾ, ਉਹਨਾਂ ਨੇ ਪਾਰਲੀਮੈਂਟ 'ਚ ਕਿਹਾ ਵਾ ਕਿ ਪੰਜਾਬ ਦਾ ਸਾਰਾ ਪਾਣੀ ਜਿਹੜਾ ਸੱਤਰ ਪਰਸੈਂਟ ਜ਼ਮੀਨ ਹੇਠਲਾ ਪਾਣੀ ਜਿਹੜਾ ਵਾ, ਉਹ ਬਹੁਤ ਤੇਜ਼ੀ ਨਾਲ ਨੀਚੇ ਡਾਰਕ ਜ਼ੋਨ ਚਲੇ ਗਿਆ ਵਾ। ਸੋ ਪ੍ਰੋਪੇਗੈਂਡਾ ਕੀ ਹੋ ਰਿਹਾ, ਇਹਦਾ ਅਸਰ ਕੀ ਹੋਵੇਗਾ, ਜੋ ਵੀ ਕਿਉਂ ਕਰ ਰਹੇ ਨੇ, ਕੌਣ ਇਹਨਾਂ ਨੂੰ ਦਿੱਲੀਓਂ ਕਹਿ ਰਿਹਾ? ਅਗਰ ਕੱਲ ਨੂੰ ਸੁਪਰੀਮ ਕੋਰਟ ਵਿੱਚ ਹਰਿਆਣਾ ਦੀ ਸਰਕਾਰ ਜਾਵੇ, ਕਵੇ ਕਿ ਤੁਸੀਂ ਪੰਜਾਬ ਦਾ ਜਿਹੜਾ ਰਿਕਾਰਡ ਮੰਗਾਓ ਜੀ ਨਹਿਰੀ ਪਾਣੀ ਦਾ, ਇਹ ਤਾਂ ਕਹਿੰਦੇ ਨੇ ਸੌ ਪਰਸੈਂਟ ਅਸੀਂ ਨਹਿਰੀ ਪਾਣੀ ਨਾਲ ਸਿੰਚਾਈ ਕਰ ਦਿੱਤੀ ਆ, ਇਹਨਾਂ ਨੂੰ ਤਾਂ ਪਾਣੀ ਦੀ ਲੋੜ ਹੀ ਨਹੀਂ, ਇਹਨਾਂ ਕੋਲ ਦਰਿਆਵਾਂ ਦਾ ਤੇ ਨਹਿਰਾਂ ਦਾ ਪਾਣੀ ਬਹੁਤ ਸਫੀਸ਼ੀਐਂਟ ਹੈਗਾ ਵਾ, ਤੇ ਐਸਵਾਈਐਲ ਕਨਾਲ ਜਿਹੜੀ ਉਹ ਜਲਦੀ ਬਣਾਈ ਜਾਵੇ। ਇਹ ਪੰਜਾਬ ਦੇ ਖਿਲਾਫ ਕੋਈ ਸਾਜ਼ਿਸ਼ ਘੜੀ ਜਾ ਰਹੀ ਹੈ। ਕੌਣ ਘੜ ਰਿਹਾ ਵਾ? ਅਫਸਰ ਘੜ ਰਹੇ ਨੇ, ਕੋਈ ਇਹਨਾਂ ਦੇ ਦਿੱਲੀ ਦੇ ਬੌਸ ਘੜ ਰਹੇ ਨੇ, ਇੱਥੋਂ ਦੇ ਲੋਕਲ ਸਰਕਾਰ ਘੜ ਰਹੀ? ਇਹ ਭਗਵੰਤ ਮਾਨ ਸਰਕਾਰ ਨੂੰ ਦਿੱਤਾ ਦੱਸਣਾ ਪਵੇਗਾ। ਤੇ ਲਾਸਟ ਇਹ ਕਹਿਣਾ ਚਾਹੁੰਦਾ ਕਿ ਅੱਜ ਦੀ ਸਾਡੀ ਮੀਟਿੰਗ ਵਿੱਚ ਅਸੀਂ ਆਪਣੀ ਪਾਰਟੀ ਨਾਲ ਮਸ਼ਵਰਾ ਕਰਕੇ ਮੈਂ ਚਾਹੁੰਦਾ ਵਾਂ ਕਿ ਇੱਕ ਪੀਸਫੁਲ ਧਰਨਾ ਪ੍ਰੋਟੈਸਟ ਜਿਹੜਾ ਵਾ ਉਹ ਫਰੀਦਕੋਟ ਡਿਸਟ੍ਰਿਕਟ ਕੋਰਟਸ ਵਿੱਚ ਮਾਰਿਆ ਜਾਵੇ।
ਤਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਨੂੰ ਜਿਹੜਾ ਬਿਲਕੁਲ ਠੰਡੇ ਬਸਤੇ 'ਚ ਪਾਤਾ। ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਰੀਆਂ ਪਾਰਟੀਆਂ ਐਵੇਂ ਕਰਦੀਆਂ ਜਿਵੇਂ ਕੁਝ ਹੋਇਆ ਹੀ ਨਹੀਂਗਾ ਇੱਥੇ। ਔਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਇਸ ਮਸਲੇ ਨੂੰ ਬਿਲਕੁਲ ਨਾਨ ਸੀਰੀਅਸਲੀ ਲੈ ਕੇ ਪਿਛਲੇ ਢਾਈ ਸਾਲ ਤੋਂ ਇਹਦੇ ਤੇ ਲੋਕਾਂ ਨਾਲ ਬੇਈਮਾਨੀ ਕਰ ਰਹੀ ਆ, ਝੂਠ ਬੋਲ ਰਹੀ ਆ ਔਰ ਸੈਂਕਸ਼ਨ ਨਹੀਂ ਦੇ ਰਹੀ। ਇਸ ਨੂੰ ਲੈ ਕੇ ਅਸੀਂ ਹਾਈਲਾਈਟ ਕਰਾਂਗੇ। ਟਾਈਮ ਔਰ ਡੇਟ ਤੁਹਾਨੂੰ ਮੀਡੀਆ ਦੇ ਜ਼ਰੀਏ ਅਸੀਂ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਇਤਲਾਹ ਕਰਾਂਗੇ। ਔਰ ਉਸ ਤੋਂ ਬਾਅਦ ਫਿਰ ਨੈਕਸਟ ਸਟੈਪ ਹੋਊਗਾ ਜਿਹੜਾ ਪੰਦਰਾਂ ਅਕਤੂਬਰ ਜਿੱਦਣ ਬਹਿਬਲ ਕਲਾਂ ਗੋਲੀकांड ਹੋਇਆ ਵਾ, ਸਾਰਾ ਵਾਪਰਿਆ, ਉਹਦੇ ਬਾਰੇ ਵੀ ਮੈਂ ਸਾਰੀਆਂ ਪੰਥਕ ਜਥੇਬੰਦੀਆਂ ਨੂੰ ਆਪ ਬੇਨਤੀ ਕਰੂੰਗਾ, ਕਿਉਂਕਿ ਸਾਡਾ ਤਾਂ ਇੱਕ ਪੋਲੀਟੀਕਲ ਧਿਰ ਹੈਗਾ, ਸਿਸਟਮ ਹੈ। ਮੈਂ ਉਹਨਾਂ ਨੂੰ ਆਪਣੇ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਇਸ ਮੁੱਦੇ ਨੂੰ ਲੈ ਕੇ ਆਓ। ਸਾਰੀਆਂ ਪੰਥਕ ਧਿਰਾਂ ਜਿਹੜੀਆਂ ਪੰਜਾਬ ਦੇ ਲੋਕ ਇਨਸਾਫ ਪਸੰਦ ਨੇ, ਉਹਨਾਂ ਨੂੰ ਸੱਦਾ ਦਿਓ ਤਾਂ ਕਿ ਇਸ ਮੁੱਦੇ ਨੂੰ ਪੰਜਾਬ ਸਰਕਾਰ ਦੇ ਪ੍ਰੈਸ਼ਰ ਪਾ ਕੇ ਇਨਸਾਫ ਜਿਹੜਾ ਉਹ ਦਵਾਇਆ ਜਾ ਸਕੇ। ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ।